ਅੱਜ ਮੇਰੇ ਪੁੱਤ ਨੂੰ ਮਰੇ ਹੋਏ ਨੂੰ ਵੀ ਜਿਹੜੀ ਸਰਕਾਰ ਆ ਕੋਸ਼ਿਸ਼ਾਂ ਕਰ ਰਹੀ ਹੈ ਵੀ ਅਸੀਂ ਇਹਦਾ Gangster ਨਾਲ ਲਿੰਕ ਸਾਬਤ ਕਰ ਦਈਏ। ਮੈਂ ਤਾਂ ਹੁਣ ਵੀ ਕਹਿੰਦਾ, ਜਿਹੜੀ ਮਰਜ਼ੀ ਏਜੰਸੀ ਜਾਂਚ ਕਰ ਲਵੇ, ਸਾਡੇ ਫੋਨ ਟੈਪਿੰਗ ਤੇ ਲਾ ਲਓ। ਮੇਰੇ ਪੁੱਤ ਦਾ ਫੋਨ ਤਾਂ ਪੁਲਿਸ ਦੀ ਕਸਟਡੀ ਦੇ ਵਿੱਚ ਪਿਆ ਹੀ ਹੈ, ਰੈਕੋਰਡ ਸਾਰਾ ਤੁਹਾਡੇ ਕੋਲ ਹੈ, ਕਿਤੇ ਸਾਬਤ ਤਾਂ ਕਰੋ। ਹੁਣ ਉਸੇ ਲੜਕਿਆਂ ਨੂੰ ਇਹ ਫੋਨ ਕਰਕੇ ਕਹਿ ਰਿਹਾ ਵੀ ਤੂੰ ਇੱਕ ਵਾਰੀ ਨਾਮ ਲੈ ਸਿੱਧੂ ਦਾ, ਵੀ ਮੈਨੂੰ ਭੇਜਿਆ ਸੀ ਉੱਥੇ, ਤੇਰੇ ਸਾਰੇ ਕੇਸ ਮਾਫ ਆ। ਜਿਹੜਾ ਸਾਡੇ ਜ਼ਖਮਾਂ ਤੇ ਲੂਣ ਭੁੱਕਣ ਵਾਲੀ ਗੱਲ ਹੈ। ਸਾਡਾ ਸ਼ੇਰ ਵਰਗਾ ਪੁੱਤ ਗਿਆ ਔਰ ਉਸ ਤੋਂ ਬਾਅਦ ਲਾਰੈਂਸ ਨੂੰ ਰਿਕਾਰਡ ਕੀਤਾ ਜਾਂਦਾ ਹੈ, ਇੱਕ ਨਹੀਂ ਦੋ ਵਾਰੀ ਕੀਤਾ ਜਾਂਦਾ ਹੈ।
ਪਰ ਸੂਬੇ ਦੀ ਸਰਕਾਰ ਇਹ ਗੱਲ ਕਹਿੰਦੀ ਕਿ ਅਸੀਂ ਨਹੀਂ ਕੀਤਾ, ਇਹ ਕਿਸੇ ਹੋਰ ਸੂਬੇ 'ਚ ਹੋ ਗਿਆ।
ਕਲੀਅਰ।
ਜੈਪੁਰ ਦੇ ਪੁਲਿਸ ਮੁਖੀ ਨੇ ਕਿਹਾ ਜੀ ਕਿ ਅਸੀਂ ਨਹੀਂ ਕੀਤਾ, ਇਹ ਕਿਤੇ ਹੋਰ ਹੋ ਗਿਆ। ਇਹ ਤਾਂ ਭੰਬਲ ਭੂਸਾ ਜਿਹਾ ਬਣ ਗਿਆ।
ਦੇਖੋ ਜੀ, ਕਈ ਅਫਸਰ ਦੱਸਦੇ ਨੇ, ਪਰ ਉਹ ਆਪਣਾ ਨਾਮ ਗੁਪਤ ਰੱਖਣ ਲਈ, ਹਰੇਕ ਬੰਦਾ ਆਪਦੀ ਜੌਬ ਨੂੰ ਪਹਿਲਾਂ ਸਿਕਿਉਰ ਕਰਦਾ। ਇੱਕ ਚੰਡੀਗੜ੍ਹ ਦੇ ਨੇੜੇ ਬਣੀ ਹੈ ਔਰ ਇੱਕ ਜ਼ਿੰਮੇਵਾਰ ਅਧਿਕਾਰੀ ਨਾਲ ਮੇਰੇ ਨਾਲ ਗੱਲ ਕੀਤੀ ਹੈ, ਪਰ ਉਹ ਆਪਣਾ ਨਾਮ ਨਹੀਂ ਅਗਲਾ ਵਿੱਚ ਸ਼ਾਮਲ ਨਹੀਂ ਹੋਣਾ ਚਾਹੁੰਦਾ ਇਸ ਗੱਲ ਦੇ ਵਿੱਚ। ਤੇ ਦੂਸਰੀ ਬਠਿੰਡਾ ਜੇਲ੍ਹ ਦੇ ਵਿੱਚ ਬਣੀ ਹੈ। 11 ਮਹੀਨੇ ਹੋ ਗਏ, ਜਿਹੜਾ ਕੰਮ ਪਹਿਲੇ ਮਹੀਨੇ ਹੋਇਆ ਸੀ ਉੱਥੇ ਉਸ ਤੋਂ ਬਾਅਦ ਫਾਈਲਾਂ ਨੇ, ਅਸੀਂ ਇਹ ਕਰਾਂਗੇ, ਅਸੀਂ ਉਹ ਕਰਾਂਗੇ, ਨਵੇਂ ਟੈਗ ਪਾ ਲੈਂਦੇ ਆ, ਸਾਡੀਆਂ ਤਸੱਲੀਆਂ ਜਿਹੀਆਂ ਕਰਵਾਈ ਜਾਂਦੇ ਆ, ਕੰਮ ਇੱਕ ਵੀ ਅੱਗੇ ਨਹੀਂ ਵੱਧਦਾ।
ਮਾਤਾ ਜੀ, ਕੱਲ੍ਹ ਨਾ ਇੱਕ Punjab ਦੇ ਸੀਨੀਅਰ ਨੇਤਾ ਦਾ ਬਿਆਨ ਆਇਆ, ਉਹ ਕਹਿੰਦੇ ਵੀ Sidhu Moose Wala ਦੇ ਮਾਪੇ ਤਾਂ ਰਾਜਨੀਤਿਕ ਰੰਗਣ ਦੇ ਵਿੱਚ ਰੰਗੇ ਹੋਣ ਦੀਆਂ ਗੱਲਾਂ ਕਰਦੇ ਆ।
ਸਾਨੂੰ ਕਿਤੋਂ ਜਦੋਂ ਕੋਈ ਮਤਲਬ ਕਿਸੇ ਨੇ ਲੜ ਨਹੀਂ ਫੜਾਇਆ ਤਾਂ ਫਿਰ ਸਾਡੇ ਕੋਲ ਤਾਂ ਇੱਕ ਜਨਤਾ ਹੀ ਬਚੀ ਹੈ। ਅਸੀਂ ਜਨਤਾ ਵੱਲੋਂ ਨੂੰ ਬੋਲੇ, ਇਹਨੂੰ ਰਾਜਨੀਤੀ ਕਹੀ ਜਾਣ, ਕੁਛ ਕਹੀ ਜਾਣ।
ਹੁਣ ਤੁਸੀਂ ਦੇਖੋ ਆ ਆਪਣਾ ਕਰਨ ਵਾਲੀ ਗੱਲ ਹੀ ਹੈ, ਜਿਹੜੀ ਵੀਡੀਓ ਆਈ ਹੈ ਆਪਣਾ ਅਮਰੀਕਾ ਦੇ ਵਿੱਚੋਂ ਆਈ ਹੈ ਵੀਡੀਓ, ਹਨਾ?
ਬੇਕਰਜ਼ਫੀਲਡ ਵਾਲੀ। ਹਾਂ।
ਉੱਥੇ ਹੁਣ ਤੁਹਾਡਾ ਕੀ ਖਿਆਲ ਆ ਵੀ ਔਜਲਾ ਵਿਚਾਰਾ ਆਪ ਚਲਾ ਗਿਆ? ਉਹ ਡੰਡੇ ਨਾਲ ਉਹਨੂੰ ਲੈ ਕੇ ਗਏ ਨੇ ਉੱਥੇ। ਉਹਨੂੰ ਕਿਹਾ ਹੁਣ ਚੱਲ ਉੱਥੇ, ਖੁਸ਼ ਹੋ ਕੇ ਨਹੀਂ ਗਿਆ ਹੋਣਾ, ਮੈਨੂੰ ਨਹੀਂ ਲੱਗਦਾ। ਕਲਾਕਾਰਾਂ ਦੀਆਂ ਮਜਬੂਰੀਆਂ ਨੇ ਇਸ ਗੱਲ 'ਚ, ਕਿਉਂਕਿ ਉਹਨਾਂ ਨੂੰ ਚੱਲਣ ਨਹੀਂ ਦਿੱਤਾ ਜਾਂਦਾ। ਸਾਡੇ ਨਾਲ ਇਹੀ ਕੁਝ ਹੋਇਆ ਸੀ, ਹਿੱਕ ਡਾਹ ਕੇ ਅੜੇ ਆ। ਸਾਡੀਆਂ ਕੰਟਰੋਵਰਸੀਆਂ ਜ਼ਿਆਦਾ ਹੁੰਦੀਆਂ ਇਸ ਕਰਕੇ ਸੀ ਕਿਉਂਕਿ ਅਸੀਂ ਕਿਸੇ ਦੀ ਗੱਲ ਸੁਣਦੇ ਨਹੀਂ ਸੀ। ਅੱਜ 11 ਮਹੀਨੇ ਹੋ ਚੱਲੇ, ਮਈ 29 ਮਈ ਨੂੰ ਪੂਰਾ ਸਾਲ ਹੋ ਜਾਣਾ। ਲਾਰੈਂਸ ਦੀ ਇੱਕ ਵੀ ਪੇਸ਼ੀ ਕੋਰਟ ਦੇ ਵਿੱਚ ਨਹੀਂ ਪਾਈ ਹਾਲੇ ਤੱਕ। ਔਰ ਦਮਦਮਾ ਸਾਹਿਬ ਵਰਗੀ ਇੱਕ ਛੋਟੀ ਜਿਹੀ ਕੇਸ ਦੇ ਵਿੱਚ ਅਦਾਲਤ ਦੇ ਵਿੱਚ ਲਾਰੈਂਸ ਨੂੰ ਪੇਸ਼ ਕੀਤਾ ਜਾ ਸਕਦਾ ਹੈ, ਔਰ ਮੇਰੇ ਪੁੱਤ ਦੇ ਕੇਸ ਬਾਰੇ ਲਾਰੈਂਸ ਦੇ ਕੋਲੇ ਟਾਈਮ ਹੀ ਨਹੀਂ ਪੇਸ਼ੀ ਲਈ। ਪੇਸ਼ ਕਿਹਨੇ ਕਰਨਾ? ਸਰਕਾਰ ਨੇ ਨਹੀਂ ਕਰਨਾ। ਮੇਰੇ ਕੇਸ ਨੂੰ ਕਿਉਂ ਲਮਕਾਇਆ ਜਾ ਰਿਹਾ ਇਸ ਗੱਲ ਨੂੰ? ਇਹ ਕੀ ਮੇਰਾ ਕੇਸ ਫਾਸਟ ਟਰੈਕ ਕੋਰਟ ਦੇ ਵਿੱਚ ਨਹੀਂ ਲੱਗ ਸਕਦਾ ਵੀ ਸਾਲ 2 ਸਾਲ ਦੇ ਵਿੱਚ ਨਿਪਟਾਰਾ ਹੋ ਜਾਵੇ? ਮੈਂ ਸਮਝਦਾ ਵੀ ਗੈਂਗਸਟਰਵਾਦ ਹੈ ਜਿਹੜੀ Punjab ਦੀ ਅੱਜ ਇਸ ਇਲੈਕਸ਼ਨ ਦਾ ਸਭ ਤੋਂ ਵੱਡਾ ਮੁੱਦਾ ਹੋਣਾ ਚਾਹੀਦਾ ਸੀ। ਸਾਨੂੰ ਸੇਫ ਮਾਹੌਲ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Ajit WebTV ਦੇਖ ਰਹੇ ਹੋ। ਦੋਸਤੋ, ਮੈਂ ਹਾਂ ਸਵਰਨ ਸਿੰਘ ਟਹਿਣਾ। Punjab ਦੇ ਵਿੱਚ ਬਹੁਤ ਸਾਰੀਆਂ ਉੱਤੋਂ ਦਿੱਤੀ ਖਬਰਾਂ ਇਹੋ ਜਿਹੀਆਂ ਆ ਰਹੀਆਂ ਜਿਹੜੀਆਂ ਸਭ ਨੂੰ ਅਚੰਭਿਤ ਕਰਦੀਆਂ। ਕਦੇ-ਕਦੇ ਹੈਰਾਨੀ ਹੁੰਦੀ ਹੈ ਕਿ Punjab ਦੇ ਵਿੱਚ ਇਉਂ ਕਿਹੜੀ ਗੱਲੋਂ ਹੋ ਰਿਹਾ। Punjab ਵਸਦਾ ਗੁਰਾਂ ਦੇ ਨਾਂ ਤੇ, ਅਸੀਂ ਹੁਣ ਤੱਕ ਪੜ੍ਹਦੇ ਰਹੇ ਹਾਂ। ਪੰਜਾਬੀਆਂ ਦੇ ਜੁੱਸੇ ਬਾਰੇ ਤੇ ਪੰਜਾਬੀਆਂ ਦੇ ਸੁਭਾਅ ਬਾਰੇ, ਪੰਜਾਬੀਆਂ ਦੇ ਕਿਰਦਾਰ, ਅਣਖ, ਫਰਜ਼ ਸਭ ਦੇ ਬਾਰੇ ਅਸੀਂ ਜਾਣਦੇ ਹਾਂ। ਪਰ ਜੋ ਕੁਝ Punjab ਦੇ ਵਿੱਚ ਪਿਛਲੇ ਕੁਝ ਕੁ ਵਰਿਆਂ ਤੋਂ ਹੋ ਰਿਹਾ, ਉਹਦਾ ਜ਼ਿਕਰ ਤੇ ਫਿਕਰ ਜਿੱਥੇ ਵੀ ਸਿਰ ਤੋਂ ਕੰਮ ਲੈਣ ਵਾਲੇ ਚਾਰ ਬੰਦੇ ਬੈਠਦੇ ਆ, ਉਹ ਜ਼ਰੂਰ ਕਰਦੇ ਆ। ਲੰਘੇ ਵੇਲੇ ਦੇ ਵਿੱਚ Sidhu Moose Wala ਦਾ ਕਤਲ ਹੋਇਆ, ਦੁੱਖ ਹੋਇਆ। ਮੈਂ ਇਹ ਗੱਲ ਪਹਿਲਾਂ ਹੀ ਬੜੀ ਸਾਫ਼ ਤੇ ਸਪਸ਼ਟ ਕਰ ਦੇਣੀ ਚਾਹੁੰਦਾ, ਕਿਸੇ ਦੇ ਕਿਸੇ ਵੀ ਮੁੱਦੇ ਦੇ ਉੱਤੇ ਕਿਸੇ ਨਾਲ ਮਤਭੇਦ ਹੋ ਸਕਦੇ ਆ, ਪਰ ਇਹਦਾ ਮਤਲਬ ਇਹ ਨਹੀਂ ਕਿ ਉਹਦੇ ਮਰਨ ਦੇ ਉੱਤੇ ਖੁਸ਼ੀ ਮਨਾਈ ਜਾਵੇ। ਦੁੱਖ ਸਾਨੂੰ ਵੀ ਉਵੇਂ ਆ ਜਿਵੇਂ ਸਭ ਨੂੰ ਆ। ਹਰ ਕਿਸੇ ਦਾ ਪੁੱਤ, ਹਰ ਕਿਸੇ ਦੀ ਧੀ ਜਿਉਂਦੀ ਰਵੇ, ਚੜ੍ਹਦੀ ਕਲਾ ਦੇ ਵਿੱਚ ਰਵੇ, ਉਹ ਅੱਗੇ ਵਧੇ ਤੇ ਹਰ ਕਿਸੇ ਦੇ ਮਾਂ-ਬਾਪ ਜਿਉਂਦੇ ਰਹਿਣੇ ਚਾਹੀਦੇ ਆ। ਮੇਰੇ ਆਪਣੇ ਪਿਤਾ ਜੀ ਹੈ ਨਹੀਂ, ਮੈਨੂੰ ਇਸ ਗੱਲ ਦਾ ਦੁੱਖ ਹੈ। ਕਿਸੇ ਦਾ ਪੁੱਤ ਹੈ ਨਹੀਂ, ਕਿਸੇ ਦੀ ਧੀ ਹੈ ਨਹੀਂ, ਪਰ ਜਿਸ ਤਰੀਕੇ ਨਾਲ ਸਿੱਧੂ ਦਾ ਕਤਲ ਹੋਇਆ, ਉਹਨੇ ਪੰਜਾਬੀਆਂ ਨੂੰ ਝੰਜੋੜਿਆ। ਅੱਜ ਜਦੋਂ Jalandhar ਦੀ ਚੋਣ ਸਿਰ ਦੇ ਉੱਤੇ ਆ, ਕੁਝ ਕੁ ਘੰਟਿਆਂ ਬਾਅਦ Jalandhar ਦੀ ਚੋਣ ਆ, ਯਾਨੀ ਕਿ 10 ਤਰੀਕ ਨੂੰ ਜ਼ਿਮਨੀ ਚੋਣ ਆ। ਚੌਧਰੀ ਸੰਤੋਖ ਸਿੰਘ ਦੀ ਮੌਤ ਤੋਂ ਬਾਅਦ ਇਹ ਸੀਟ ਖਾਲੀ ਹੋਈ, 13 ਮਈ ਨੂੰ ਨਤੀਜੇ ਆਉਣੇ ਆ। ਇਹ ਸਾਡੇ ਜਿਹੜੇ ਆ ਸੂਝਵਾਨ ਦਰਸ਼ਕ, ਉਹਨਾਂ ਦੀ ਆਪੋ ਆਪਣੀ ਰਾਏ ਆ ਵੀ ਕਿਹੜੀ ਪਾਰਟੀ ਨੇ ਅੱਗੇ ਨਿਕਲਣਾ, ਕਿਹੜੀ ਨੇ ਪਿੱਛੇ ਰਹਿਣਾ। ਅਸੀਂ ਪੰਜਾਬੀ ਹੁਣ ਤੱਕ ਪੜ੍ਹਦੇ ਰਹੇ ਆ ਕਿ Punjab ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਅੱਜ Punjab ਦੇ ਜੰਮਿਆਂ ਨੂੰ ਨਿੱਤ ਚੋਣਾਂ, ਚੋਣਾਂ ਦੀਆਂ ਮੁਹਿੰਮਾਂ ਚੱਲਦੀਆਂ। ਸੋ Punjab ਦੇ ਵਿੱਚ, Jalandhar ਦੇ ਵਿੱਚ ਲੋਕਾਂ ਦੇ ਵਿੱਚ ਜਾ ਕੇ Sidhu Moose Wala ਦੇ ਮਾਤਾ ਤੇ ਪਿਤਾ ਦੋਵੇਂ ਜਾਣੇ ਆਪਣੀ ਗੱਲ ਰੱਖ ਰਹੇ ਆ। ਉਹ ਆਪਣੀ ਗੱਲ ਰੱਖਣ ਦੇ ਲਈ ਅੱਜ Ajit WebTV ਦੇ ਸਟੂਡੀਓ ਦੇ ਵਿੱਚ ਆਏ ਆ। ਪਹਿਲਾਂ ਸਰਦਾਰ ਬਲਕੌਰ ਸਿੰਘ ਜੀ ਦਾ ਤੇ ਮਾਤਾ Charan Kaur ਜੀ ਦਾ ਸਵਾਗਤ ਕਰਦੇ ਆ ਤੇ ਫਿਰ ਕਰਾਂਗੇ ਅਗਲੀ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ, ਤੁਸੀਂ ਹਮੇਸ਼ਾ ਜ਼ਿੰਦਾਬਾਦ ਰਹੋ, ਤੁਹਾਡੀ ਲੰਮੀ ਉਮਰ ਦੀ ਅਸੀਂ ਕਾਮਨਾ ਕਰਦੇ ਹਾਂ।
Thank you.
ਪਹਿਲਾ ਸਵਾਲ ਮੇਰਾ ਇਹੀ ਆ ਕਿ ਇਸ ਵੇਲੇ ਤੁਸੀਂ ਜਦੋਂ Jalandhar ਦੇ ਵਿੱਚ ਆ ਕੇ ਚੋਣ ਪ੍ਰਚਾਰ ਕਰ ਰਹੇ ਹੋ ਤਾਂ ਲੋਕਾਂ ਦਾ ਹੁੰਗਾਰਾ ਕਿਹੋ ਜਿਹਾ? ਇਹ ਮੈਂ ਨਹੀਂ ਕਹਿੰਦਾ ਵੀ ਚਲੋ ਲੋਕਾਂ ਨੇ ਕੋਈ ਤਾੜੀਆਂ ਤਾਂ ਮਾਰਨੀਆਂ ਨਹੀਂ, ਨਾ ਇਹ ਤਾੜੀਆਂ ਮਾਰਨ ਦਾ ਵੇਲਾ, ਪਰ ਲੋਕਾਂ ਦਾ ਤੁਹਾਨੂੰ ਕੀ ਰਮਜ, ਕੀ ਸਮਝ ਆਉਂਦੀ ਹੈ, ਲੋਕ ਕਹਿੰਦੇ ਕੀ ਆ?
ਬਿਲਕੁਲ। ਜੋ ਬੇਟਾ ਮੈਂ ਸਮਝੀ ਗੱਲ ਹੈ ਨਾ, ਤਾਂ ਜਿਹੜੀਆਂ ਚਿੰਤਾਵਾਂ ਮੇਰੇ ਮਨ ਦੇ ਵਿੱਚ ਹੈ ਨਾ ਸੁਰੱਖਿਆ ਨੂੰ ਲੈ ਕੇ, ਅੱਜ ਦੇ ਯੂਥ ਨੂੰ ਕੁਰਾਹੇ ਪੈਣ ਦੇ ਰਸਤੇ ਤੋਂ ਰੋਕਣ ਦੇ ਵਾਸਤੇ, ਇਹ ਚਿੰਤਾ ਹਰ ਇੱਕ ਪਰਿਵਾਰ ਦੇ ਵਿੱਚ ਮੈਂ ਵੇਖੀ ਹੈ।
ਹੂੰ
ਕਿਉਂਕਿ ਜੋ ਗੈਂਗਸਟਰਵਾਦ ਹੈ, ਭਾਵੇਂ ਹੁਣ ਇਲੈਕਸ਼ਨ ਦੇ ਵਿੱਚ ਸਾਰੀਆਂ ਪਾਰਟੀਆਂ ਉਤਰੀਆਂ ਹੋਈਆਂ ਨੇ, ਪਰ ਮੈਨੂੰ ਇਸ ਗੱਲ ਤੋਂ ਬੜਾ ਦੁੱਖ ਹੁੰਦਾ ਵੀ ਕੋਈ ਵੀ ਪਾਰਟੀ ਗੈਂਗਸਟਰਵਾਦ ਦੇ ਉੱਤੇ ਇੱਕ ਵੀ ਸ਼ਬਦ ਨਹੀਂ ਬੋਲ ਰਹੀ।
ਹੂੰ
ਜਿਹੜੀਆਂ ਮੂਲ ਸਮੱਸਿਆਵਾਂ ਨੇ Punjab ਦੀਆਂ, ਪਾਣੀ ਦਾ ਜਿਹੜਾ ਵਾਟਰ ਲੈਵਲ ਨੀਵੇਂ ਜਾ ਰਿਹਾ, ਵਾਤਾਵਰਨ ਪ੍ਰਦੂਸ਼ਿਤ ਹੋ ਰਿਹਾ, ਤੇ ਜਿਹੜਾ ਗੈਂਗਸਟਰਵਾਦ ਸਭ ਤੋਂ ਇਹਦਾ ਮਾੜਾ ਅਸਰ ਕੀ ਹੋਇਆ, ਤੁਸੀਂ ਮਤਲਬ ਮੇਰੇ ਬੇਟੇ ਦੇ ਉੱਤੇ ਲਾ ਲਓ, ਉਹ ਇੱਕ ਸਰਵਿਸ ਪ੍ਰੋਵਾਈਡਰ ਬਣਿਆ ਹੈ ਨਾ, ਉਹਨੇ ਨੌਕਰੀਆਂ ਪੈਦਾ ਕੀਤੀਆਂ, 50-60 ਪਰਿਵਾਰ ਉਹਦੇ ਨਾਲ ਪਲਦੇ ਸੀ, ਤਾਂ ਉਹਦਾ ਜਿਹੜਾ ਰੁਝਾਨ ਸੀ ਉਹ ਇੰਡੀਆ ਵੱਲ ਨੂੰ ਹੋਇਆ। ਤਾਂ ਉਹਦੀ ਮੌਤ ਤੋਂ ਬਾਅਦ ਹਰ ਇੱਕ ਛੋਟਾ ਕਲਾਕਾਰ ਵੀ ਕੋਸ਼ਿਸ਼ ਕਰ ਰਿਹਾ ਵੀ ਮੈਂ PR ਬਾਹਰ ਹੋ ਜਾਵਾਂ, ਤਾਂ ਇਹਦੇ ਨਾਲ ਜਿਹੜਾ ਪ੍ਰਵਾਸ ਆ ਹੋਰ ਵਧੂਗਾ।
ਹੂੰ
ਤਾਂ ਜਿਹੜਾ ਇੱਕ ਵਧੀਆ ਮੈਸੇਜ ਸਰਕਾਰ ਦੇ ਕੋਲੇ, ਸਾਡੇ ਸਮਾਜ ਦੇ ਕੋਲੇ ਇੱਕ ਸਿੱਧੂ ਨੇ ਸੈਟਲ ਕੀਤਾ ਸੀ ਵੀ ਜੋ ਚੀਜ਼ ਵਿਦੇਸ਼ਾਂ ਦੇ ਵਿੱਚ ਅਸੀਂ ਲੱਭਣ ਜਾਂਦੇ ਹਾਂ, ਇੱਥੇ ਵੀ ਕਰ ਸਕਦੇ ਹਾਂ। ਉਹਨੇ ਇੱਥੇ ਆ ਕੇ ਖੇਤੀ ਨੂੰ ਤਰਜੀਹ ਦਿੱਤੀ ਹੈ ਨਾ, ਆ ਕੇ ਆਪਦੇ ਮਾਪਿਆਂ ਨਾਲ ਰਹਿਣਾ ਚੰਗਾ ਸਮਝਿਆ।
ਹੂੰ
ਹਰ ਇੱਕ ਬੱਚਾ ਸੋਚਦਾ ਤਾਂ ਐਵੇਂ ਹੋਊਗਾ, ਪਰ ਇੱਥੋਂ ਦਾ ਸਿਸਟਮ ਹੈ ਜਿਹੜਾ ਉਹ ਸਪੋਰਟ ਨਹੀਂ ਕਰਦਾ ਉਸ ਗੱਲ ਦੀ। ਔਰ ਜਿਹੜੇ ਗੈਂਗਸਟਰਵਾਦ ਹੈ, ਇੱਕ ਬਹੁਤ ਹਲਕੀ ਮਾਨਸਿਕਤਾ ਦਾ ਬੰਦਾ ਹੈ, ਇੱਕ ਅੱਧਾ ਪਰਚਾ ਹੋ ਗਿਆ, ਫਿਰ ਚਾਰ ਬਦਮਾਸ਼ਾਂ ਨਾਲ ਜਾਣ ਪਹਿਚਾਣ ਹੋ ਗਈ, ਉਸ ਤੋਂ ਬਾਅਦ ਉਹਨੂੰ ਦੋ ਚਾਰ ਬੰਦੇ ਜਿਹੜੇ ਸਾਡੇ ਗਰੀਬ ਸਮਾਜ ਦੇ ਨੇ ਜਾਂ ਨਸ਼ੇੜੀ ਨੇ ਜਾਂ ਉਹਨਾਂ ਦੀ ਕੋਈ ਨਾ ਕੋਈ ਕਮਜ਼ੋਰੀ ਕੋਈ ਹੋਰ ਵੀ ਹੋ ਸਕਦੀ ਹੈ, ਤਾਂ ਉਹਨਾਂ ਨੂੰ ਆਸਾਨੀ ਦੇ ਨਾਲ ਆਪਣੇ ਕਲਾਵੇ ਦੇ ਵਿੱਚ ਲੈ ਲੈਂਦੇ ਨੇ, ਭਰਮਾ ਲੈਂਦੇ ਨੇ ਉਸ ਕਰਕੇ, ਤਾਂ ਉਹਨਾਂ ਤੋਂ ਫਿਰ ਕੋਈ ਨਾ ਕੋਈ ਕ੍ਰਾਈਮ ਕਰਵਾ ਲੈਂਦੇ ਨੇ ਤੇ ਫਿਰ ਮੋਟੀਆਂ ਫਿਰ ਉੱਥੇ ਟੌਰਾਂ ਮਾਰਨੀ ਵੀ ਫਲਾਨਾ ਜੀ ਕਤਲ ਅਸੀਂ ਕਰਤਾ।
ਹੂੰ
ਇਹ ਕੋਈ ਬਦਮਾਸ਼ੀ ਨਹੀਂ ਹੈ, ਇਹ Punjab ਨੂੰ ਬਹੁਤ ਗਲਤ ਪਾਸੇ ਨੂੰ ਲੈ ਕੇ ਜਾ ਰਹੀ ਹੈ। ਮੇਰੀ ਚਿੰਤਾ ਇਸ ਗੱਲ ਦੀ, ਪਤਾ ਨਹੀਂ ਤਾਂ ਇਸ ਗੱਲ ਦਾ ਸੇਕ ਮੈਨੂੰ ਸਭ ਤੋਂ ਵੱਧ ਲੱਗਿਆ, ਮੈਨੂੰ ਤਾਂ ਲੱਗਦਾ ਵੀ ਉਹ ਅੱਗ ਦੀ ਡਰਾਈ ਕਹਿੰਦੇ ਨੇ ਟਟਿਆਣਾ ਤੋਂ ਡਰੀ ਜਾਂਦੀ ਹੈ ਮੁੜ ਕੇ।
ਹੂੰ ਹੂੰ
ਪਤਾ ਹੀ ਨਹੀਂ ਹਾਲਾਤ ਹੀ ਇੰਨੇ ਜ਼ਿਆਦਾ ਬਦਤਰ ਹੋਏ, ਪਰ ਸਰਕਾਰ ਕੋਈ ਇਸ ਗੱਲ ਦੇ ਉੱਤੇ ਗੱਲ ਕਰਨ ਨੂੰ ਤਿਆਰ ਨਹੀਂ ਹੈ।
ਹੂੰ
ਜੇ ਕਿਸੇ ਪੁਲਿਸ ਕੋਲੇ ਪ੍ਰਭਾਵਿਤ ਬੰਦਾ ਜਾ ਕੇ ਆਪਣੀ FIR ਵੀ ਲਿਖਾਉਣ ਲੱਗ ਜਾਂਦਾ ਨਾ, ਉਹ ਸੰਬੰਧਿਤ ਅਧਿਕਾਰੀ ਉਹਨੂੰ ਸਮਝਾਉਣ ਲੱਗ ਜਾਂਦਾ, ਤੂੰ ਸਿਆਣਾ ਬਿਆਣਾ ਬੰਦਾ, ਇਹ ਤਾਂ ਹਲਕੇ ਕੁੱਤੇ ਨੇ, ਤੂੰ ਲਾਜ਼ਮੀ ਪੰਗਾ ਲੈਣਾ ਇਹਨਾਂ ਨਾਲ। ਮਤਲਬ ਇਹ ਨਹੀਂ ਹੈਗਾ ਵੀ ਉਸ ਚੀਜ਼ ਦਾ ਕੋਈ ਸੋਲੂਸ਼ਨ ਕੱਢ ਕੇ ਤੋਰੇ। ਉੱਥੋਂ ਕਿੰਨੇ ਬੰਦੇ ਹਾਈ ਕੋਰਟ ਦੇ ਵਿੱਚ ਭੌਂਕਦੇ ਫਿਰਦੇ ਨੇ ਵਿਚਾਰੇ, ਮੈਨੂੰ ਅੱਜ ਮਿਲੂਗੀ, ਮੈਨੂੰ ਸਿਕਿਉਰਿਟੀ ਦਵਾਓ, ਫਿਰ ਉਹ ਸਿਕਿਉਰਿਟੀ ਨੂੰ ਵੈਰੀਫਾਈ ਕਰਨ ਵਾਸਤੇ ਹਾਈ ਕੋਰਟ ਲਿਖ ਦਿੰਦੀ ਹੈ, ਫਿਰ ਉਹ ਨਹੀਂ, ਮਤਲਬ ਇਸ ਤਰ੍ਹਾਂ ਹੀ ਚੱਲਦਾ ਰਹਿੰਦਾ, ਹੱਲ ਕੋਈ ਨਹੀਂ ਨਿਕਲਦਾ। ਇਹ ਇੱਕ ਬਹੁਤ ਵੱਡੀ ਸਮੱਸਿਆ ਮੈਂ ਸਮਝਦਾ ਵੀ ਗੈਂਗਸਟਰਵਾਦ ਹੈ ਜਿਹੜੀ Punjab ਦੀ ਅੱਜ ਇਸ ਇਲੈਕਸ਼ਨ ਦਾ ਸਭ ਤੋਂ ਵੱਡਾ ਮੁੱਦਾ ਹੋਣਾ ਚਾਹੀਦਾ ਸੀ।
ਹੂੰ
ਸਾਨੂੰ ਸੇਫ ਮਾਹੌਲ ਚਾਹੀਦਾ ਹੈ, ਕਿਉਂਕਿ ਬੱਚੇ ਹੁਣ Jalandhar ਦਾ NRI ਇਲਾਕਾ ਹੈ, ਸਭ ਦੇ ਬੱਚੇ ਬਾਹਰ ਨੇ, ਕਿਸੇ ਦਾ ਮਾਂ-ਬਾਪ, ਕਿਸੇ ਦੀ ਵਾਈਫ, ਕਿਸੇ ਦਾ ਛੋਟਾ ਬੱਚਾ ਮਜਬੂਰੀ ਬਸੀ ਦਾ ਵੀਜ਼ਾ, ਉਹ ਇੱਥੇ ਇਕੱਲੇ ਇਕੱਲੇ ਕੋਠੀਆਂ ਦੇ ਵਿੱਚ ਰਹਿ ਰਹੇ ਨੇ, ਇੱਕਾ ਦੁੱਕਾ, ਜ਼ਿਆਦਾਤਰ ਭਈਏ ਮਕਾਨਾਂ ਦੇ ਵਿੱਚ ਰਹਿ ਰਹੇ ਨੇ, ਬਾਹਰਲੇ ਪ੍ਰਵਾਸੀ ਮਜ਼ਦੂਰ ਹੈ ਜਿਹੜੇ। ਤਾਂ ਜੇ ਸੁਰੱਖਿਆ ਦਾ ਮਾਹੌਲ ਹੀ ਨਹੀਂ ਹੋਊਗਾ, ਜੇ ਅਸੀਂ ਇੰਨੇ ਕੁ ਮਤਲਬ ਜਿਹੜਾ ਸਾਡਾ ਡਰ ਦਾ ਮਾਹੌਲ ਇੰਨਾ ਸਾਡੇ ਉੱਤੇ ਹਾਵੀ ਰਹੂਗਾ, ਤਾਂ ਅਸੀਂ ਕਿਵੇਂ ਜ਼ਿੰਦਗੀ ਨੂੰ ਬਤੀਤ ਕਰਾਂਗੇ?
ਹੂੰ
ਸਰਕਾਰ ਨੂੰ ਇਸ ਚੀਜ਼ ਦੀ ਸ਼ੋਰਟੀ ਦੇਣੀ ਚਾਹੀਦੀ।
ਬਿਲਕੁਲ ਸਹੀ ਗੱਲ ਆ। ਮਾਤਾ ਜੀ, ਤੁਸੀਂ ਵੀ ਲੋਕਾਂ ਦੇ ਵਿੱਚ ਵਿਚਰ ਰਹੇ ਹੋ ਪਿਛਲੇ 2 ਦਿਨਾਂ ਤੋਂ, Jalandhar ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਜਾ ਰਹੇ ਹੋ, ਲੋਕਾਂ ਦੀ ਹਮਦਰਦੀ ਨਾਲ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਤੁਸੀਂ ਜਾਣਦੇ ਹੋ, ਤੁਸੀਂ ਕਿਹੜਾ ਕੋਈ ਰੈਲੀਆਂ ਦੇ ਵਿੱਚ ਲੋਕ ਇਕੱਠੇ ਕਰਨੇ ਆ, ਤੁਸੀਂ ਕਹਿੰਦੇ ਹੋਵੇ ਭਾਈ ਟਰਾਲੀਆਂ ਭਰ ਭਰ ਕੇ ਆਓ, ਟਰਾਲੀਆਂ ਅਸੀਂ ਭੇਜ ਦਿੰਨੇ ਆ, ਜਾਂ ਜਿਵੇਂ ਕੁਝ ਕੁ ਰਾਜਨੀਤਿਕ ਪਾਰਟੀਆਂ ਕਰਦੀਆਂ ਵੀ ਭਾਈ ਜ਼ਿਲ੍ਹੇ ਦੇ ਇੰਚਾਰਜ ਨੂੰ ਕਹਤਾ ਵੀ ਤੇਰੀ ਡਿਊਟੀ ਇੰਨੇ ਬੰਦੇ ਲਿਆਉਣ ਦੀ ਆ। ਤੁਹਾਨੂੰ ਜਿੰਨੇ ਮਿਲਦੇ ਆ ਉਹ ਪਸੀਜੇ ਹੋਏ ਚਿਹਰੇ ਮਿਲਦੇ ਆ, ਅੰਦਰੋਂ ਟੁੱਟੇ ਹੋਏ ਮਿਲਦੇ ਆ। ਉਹਨਾਂ ਨੂੰ ਦੇਖ ਕੇ ਮਨ ਦੇ ਵਿੱਚ ਕੀ ਖਿਆਲਾਤ ਕੀ ਆਉਂਦੇ Punjab ਦੇ ਬਾਰੇ, ਆਪਦੇ ਪੁੱਤ ਦੀ ਗੱਲ ਹੈ ਜਿਹੜੀ ਉਹ ਕਿਵੇਂ ਦਿਲੋਂ ਦਿਮਾਗ ਦੇ ਵਿੱਚ ਅਸਰ ਕਰਦੀ ਹੈ?
ਦੇਖੋ ਜੀ, ਸਾਰਿਆਂ ਦਾ ਜਾਣੀ ਕਿ ਸ਼ੁਭਦੀਪ ਨਾਲ ਇੰਨਾ ਪਿਆਰ ਸੀ। ਜਦੋਂ ਦਾ ਸ਼ੁਭਦੀਪ ਦੀ ਡੈਥ ਹੋਈ ਅੱਜ ਤਕਰੀਬਨ 11 ਮਹੀਨੇ ਹੋ ਗਏ, ਜ਼ਿਆਦਾਤਰ Jalandhar ਏਰੀਆ ਸਾਡੇ ਕੋਲੇ ਜਾ ਕੇ ਮਤਲਬ ਦੁੱਖ ਸਾਡਾ ਸੁਣ ਕੇ ਵੀ ਆਇਆ ਤੇ ਆਪਦਾ ਦੱਸ ਕੇ ਵੀ ਆਇਆ ਕਿ ਉਹ ਜਿਹੜੇ ਇਸ ਪਰੇਸ਼ਾਨੀ ਤੋਂ ਪੀੜਤ ਨੇ,
ਹੂੰ ਹੂੰ
ਉਹ ਨਾ ਤਾਂ ਇੱਥੇ ਬੁੱਢੇ ਮਾਂ ਬਾਪ ਨੂੰ ਇਕੱਲਿਆਂ ਨੂੰ ਛੱਡ ਸਕਦੇ ਨੇ, ਨਾ ਹੀ ਉਹ ਸਾਡੇ ਸਿਸਟਮ ਹੀ ਇਹੋ ਜਿਹਾ, ਨਾ ਹੀ ਉਹ ਇੱਥੇ ਉਹਨਾਂ ਕੋਲੇ ਰਹਿ ਸਕਦੇ ਨੇ। ਉਹਨਾਂ ਦੇ ਉੱਥੇ ਜਾਣਾ ਮਜਬੂਰੀ ਬਣ ਰਹੀ ਹੈ ਤੇ ਜਿਹੜੇ ਬਜ਼ੁਰਗ ਨੇਗੇ ਜੋੜੇ, ਉਹਨਾਂ ਦੀ ਇੱਥੇ ਰਹਿਣਾ ਮਜਬੂਰੀ ਬਣ ਰਹੀ ਹੈ। ਤੇ ਪਰ ਸਰਕਾਰ ਨੂੰ ਇਸ ਵੱਲ ਕੋਈ ਧਿਆਨ ਨਹੀਂ ਹੈਗਾ ਵੀ ਜਿਹੜੇ ਪਰਿਵਾਰ ਨੇ ਉਹ ਬੱਚੇ ਉੱਥੇ ਬੈਠੇ ਨੇ, ਬਜ਼ੁਰਗ ਇੱਥੇ, ਉਹਨਾਂ ਬਜ਼ੁਰਗਾਂ ਦੀ ਦੇਖਭਾਲ ਵਾਸਤੇ ਵੀ ਕੋਈ ਹੋਣਾ ਚਾਹੀਦਾ। ਤੇ ਵੀ ਇਹ ਉਹ Jalandhar ਵਾਸੀਆਂ ਦੇ ਵਿੱਚ ਲਈ ਵੀ ਚਿੰਤਾ ਦਾ ਵਿਸ਼ਾ ਇਹ ਚੀਜ਼।
ਹੂੰ ਹੂੰ ਤੇ ਕੀ ਲੱਗਦਾ ਵੀ ਜੋ ਤੁਸੀਂ ਇਸ ਵੇਲੇ ਲੋਕਾਂ ਦੇ ਵਿੱਚ ਜਾ ਕੇ ਵਿਚਰੇ ਹੋ, ਤੁਸੀਂ ਜੰਡੂ ਸਿੰਘੇ ਗਏ, ਤੁਸੀਂ ਫਿਲੌਰ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਗਏ, ਤੁਸੀਂ Jalandhar ਦੇ ਹੋਰ ਹਿੱਸਿਆਂ ਦੇ ਵਿੱਚ ਗਏ, ਲੋਕਾਂ ਦੀ ਮਾਨਸਿਕਤਾ ਨੂੰ ਆਪਾਂ ਟੋਹ ਕੇ ਵੇਖਦੇ ਹਾਂ। ਕੱਲੇ ਕੱਲੇ ਬੰਦੇ ਨੂੰ ਤਾਂ ਆਪਾਂ ਜਾ ਕੇ ਮਿਲ ਨਹੀਂ ਸਕਦੇ ਵੀ ਤੂੰ ਕੀ ਸੋਚਦਾ। ਉਹ ਜਦੋਂ ਕਹਿੰਦੇ ਵੀ ਕੜਾਹੀ ਦੇ ਵਿੱਚ ਚੌਲ ਬਣਦੇ, ਆਪਾਂ ਦੋ ਚਾਰ ਵਿੱਚੋਂ ਕੱਢ ਕੇ ਦੇਖਦੇ ਵੀ ਕੱਚੇ ਆ ਕਿ ਪੱਕੇ ਆ।
ਜੀ।
ਜਿੰਨੇ ਕੁ ਨੂੰ ਮਿਲੇ ਆ, ਕੀ ਲੱਗਦਾ ਵੀ ਕੱਚੇ ਆ ਕਿ ਪੱਕੇ ਆ?
ਦੇਖੋ ਜੀ, ਅਸੀਂ ਕੱਲ੍ਹ ਦੇ ਆਏ ਹੋਏ ਹਾਂ। ਅਸੀਂ ਉਹਨਾਂ ਨੂੰ ਕੱਲ੍ਹ 5 ਪ੍ਰੋਗਰਾਮ ਦਿੱਤੇ ਸੀ, ਅੱਜ 5 ਪ੍ਰੋਗਰਾਮ ਦਿੱਤੇ ਸੀ।
ਹੂੰ
ਤੇ ਉਹ ਆਪਣੇ ਆਪ ਜਿੰਨੀ ਭੀੜ ਆਈ ਸੀ ਆਪਣੇ ਆਪ ਜਾਣੀ ਕਿ ਅੰਦਰੋਂ, ਮੈਨੂੰ ਨਹੀਂ ਪਤਾ ਵੀ ਉਹ ਸਾਡੇ ਦੁੱਖ ਨੂੰ ਸਮਝਦੇ ਸੀ ਕਿ ਜਾਂ ਕੋਈ ਉਹਨਾਂ ਦੀ ਆਪਦੀ ਵੀ ਸਮੱਸਿਆ ਸੀ, ਤੇ ਸਾਰੇ ਉਹ ਆਪਣੇ ਆਪ ਆਏ।
ਹੂੰ
ਅੱਜ ਸਾਡੇ 5 ਪ੍ਰੋਗਰਾਮ ਸੀ, ਅੱਜ 5 ਦੀ ਬਜਾਏ ਸਾਡੇ 10 ਹੋ ਗਏ।
ਹੂੰ
ਰਸਤੇ ਦੇ ਵਿੱਚ ਜਾਣੀ ਕਿ ਸਾਨੂੰ ਆਉਂਦਿਆਂ ਨੂੰ ਥਾਂ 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 ਘੇਰ ਕੇ ਸਾਨੂੰ ਉਹਨਾਂ ਨੇ ਵਿਚਾਰਿਆਂ ਨੇ ਵਿਸ਼ਵਾਸ ਦਿਵਾਇਆ ਤੇ ਵੀ ਅਸੀਂ ਤੁਹਾਡੇ ਨਾਲ ਆ ਤੇ ਅਸੀਂ ਤੁਹਾਨੂੰ ਧੋਖਾ ਨਹੀਂ ਦਿੰਦੇ।
ਪਰ ਮੇਰਾ ਇੱਕ ਸਵਾਲ ਤੁਹਾਨੂੰ ਹੋਰ ਇਹ ਆ ਬਈ ਅਸੀਂ ਇਹ ਗੱਲ ਕਹਿੰਦੇ ਕਿ ਸੂਬੇ ਦੀ ਸਰਕਾਰ ਨੂੰ ਵੋਟਾਂ ਨਾ ਪਾਓ, ਸਬਕ ਸਿਖਾਓ, ਇਹਦਾ ਫਾਇਦਾ ਕਿਹੜੀ ਧਿਰ ਨੂੰ ਹੋਊਗਾ? ਸਵਾਲ ਇਹ ਆ। ਹਾਲਾਂਕਿ ਤੁਸੀਂ ਰਾਜਨੀਤਿਕ ਤੌਰ ਦੇ ਉੱਤੇ ਇਹ ਨਹੀਂ ਗੱਲ ਕਹਿੰਦੇ ਕਿ ਫਲਾਣੀ ਪਾਰਟੀ ਨੂੰ ਵੋਟ ਪਾਓ, ਤੁਸੀਂ ਤਾਂ ਇਹੀ ਗੱਲ ਕਹਿੰਦੇ ਕਿ ਜਿਹਨੂੰ ਮਰਜ਼ੀ ਪਾਓ, ਪਰ ਤੁਹਾਡੇ ਖਿਆਲ ਦੇ ਮੁਤਾਬਕ ਅੰਦਰਾ ਕੀ ਤੁਹਾਡਾ ਕਹਿੰਦਾ ਕਿ ਯਾਰ ਜਦੋਂ ਆਪਾਂ ਕਹਿੰਦੇ ਵੀ ਇਹਨੂੰ ਨਾ ਪਾਓ ਤੇ ਫਿਰ ਮੋੜ ਕਿਹੜੇ ਪਾਸੇ ਨੂੰ ਕੱਟੂ ਜੀ?
ਦੇਖੋ ਭਾਈ ਬੇਟਾ, ਪਹਿਲੀ ਗੱਲ ਤਾਂ ਮੈਂ ਸਿਆਸੀ ਮਾਹਰ ਨਹੀਂ ਹੈ ਐਡਾ, ਹਨਾ, ਮੈਂ ਇੱਕ ਸਰਪੰਚ ਕੇਡਰ ਦਾ ਬੰਦਾ, ਪਰ ਜੇ ਆਪਾਂ ਬਾਕੀ ਕੈਂਡੀਡੇਟਾਂ ਚੋਂ ਦੇਖਾਂਗੇ, ਹਨਾ, ਉਹਦੇ ਚ ਲੋਕ ਜਿਹੜਾ ਕੈਂਡੀਡੇਟ ਦੀ ਕੁਆਲੀਫਿਕੇਸ਼ਨ ਦੇਖਣਗੇ, ਉਹਦਾ ਪਰਿਵਾਰਕ ਕਰੈਕਟਰ ਦੇਖਣਗੇ, ਉਹਨਾਂ ਦੀਆਂ ਜਿਹੜੀਆਂ ਮਗਰਲੀਆਂ ਸੇਵਾਵਾਂ ਕਾਰਗੁਜ਼ਾਰੀਆਂ ਵੇਖਣਗੇ, ਉਹਦੇ ਹਿਸਾਬ ਨਾਲ ਫੈਸਲਾ ਲੈਣਗੇ।
ਹੂੰ ਹੂੰ
ਪਰ ਮੈਨੂੰ ਇੱਕਦਮ ਮੈਂ ਕਿਸੇ ਫੈਸਲੇ ਤੇ ਨਹੀਂ ਪਹੁੰਚ ਸਕਦਾ ਵੀ ਕਿਹਨੂੰ ਫਾਇਦਾ ਜ਼ਿਆਦਾ ਹੋਊਗਾ।
ਹੂੰ ਪਰ ਕੀ ਮਨ ਦੇ ਵਿੱਚ ਹੈ ਖਿਆਲਾਤ ਵੀ ਭਾਈ ਜਿਸ ਤਰੀਕੇ ਦੇ ਨਾਲ ਇਸ ਵੇਲੇ ਚੋਣ ਪ੍ਰਚਾਰ ਸਿਖਰ ਦੇ ਉੱਤੇ ਆ, ਉਸ ਵੇਲੇ ਤੁਸੀਂ ਆਏ ਤੇ ਜੋ ਸੱਤਾਧਾਰੀ ਧਿਰ ਆ ਉਹਨੂੰ ਇੱਕ ਸੱਟ ਤਾਂ ਵੱਜਦੀ ਵੱਡੇ ਪੱਧਰ ਤੇ, ਸਵਾਲ ਤਾਂ ਖੜੇ ਹੁੰਦੇ ਆ।
ਜੀ। ਸਾਡਾ ਮੋਟਿਵ ਹੀ ਇਹ ਸੀ ਨਾ, ਕਿਉਂਕਿ ਜਿਹੜੀ ਸੱਤਾ ਧਿਰ ਪਾਰਟੀਆਂ, ਸਾਡਾ ਉਹਦੇ ਨਾਲ ਵੈਸੇ ਵਿਅਕਤੀਗਤ ਵਿਰੋਧ ਕੋਈ ਨਹੀਂ ਹੈ, ਚਾਹੇ ਉਹ ਮਾਨ ਸਾਹਿਬ ਹੋਣ ਜਾਂ ਉਹਨਾਂ ਦੇ, ਪਰ ਜਿਹੜੀ ਇਹ ਸਰਕਾਰ ਹੈ ਨਾ, ਇਹ ਮੈਨੂੰ ਇੱਕ ਅਨਟ੍ਰੇਨਡ ਜਿਹੀ ਸਰਕਾਰ ਲੱਗਦੀ ਹੈ ਵੀ ਐਵੇਂ ਬੇਤੁਕੇ ਬਿਆਨ ਦੇਈ ਜਾਂਦੇ ਨੇ, ਐਮਐਲਏ ਬੇਮਤਲਬ ਹੀ ਬੋਲੀ ਜਾਂਦੇ ਆ।
ਹੂੰ
ਤੁਸੀਂ ਦੇਖੋ ਵੀ ਜਿਹੜੀ ਸਿਕਿਉਰਿਟੀ ਲੀਕ ਹੋਈ,
ਹੂੰ
ਇਹਨਾਂ ਨੇ ਵਿਧਾਨ ਸਭਾ ਦੀ ਗਰਾਊਂਡ ਦੇ ਉੱਤੇ ਅੰਦਰ ਇਹ ਗੱਲ ਕਹਿਤੀ ਅਮਨ ਅਰੋੜਾ ਜੀ ਨੇ ਵੀ ਸਿਕਿਉਰਿਟੀ ਜਿਹੜੀ ਸੂਚਨਾ ਇੰਨੀ ਕੁ ਤਾਂ ਪਬਲਿਕ ਡੋਮੇਨ 'ਚ ਚਲੀ ਜਾਂਦੀ ਹੁੰਦੀ ਹੈ।
ਹੂੰ
ਫਿਰ ਭਾਈ ਤੁਸੀਂ ਸਹੁੰ ਕਾਹਦੀ ਚੱਕੀ ਉੱਥੇ?
ਤੁਸੀਂ ਆਪਦੇ ਜਿਹੜਾ ਅਹੁਦਾ ਹੈ ਉਹਦੇ ਜਿਹੜੇ ਭੇਦ ਹੈ ਗੁਪਤ ਰੱਖਣ ਦੀ ਸਹੁੰ ਖਾਧੀ ਹੈ, ਔਰ ਤੁਸੀਂ ਕਹਿੰਦੇ ਇੰਨੀ ਕੁ ਜਿਹੜੀ ਜਾਣਕਾਰੀ ਤਾਂ ਪਬਲਿਕ ਦੇ ਵਿੱਚ ਚਲੀ ਜਾਂਦੀ ਹੈ।
ਹੂੰ
ਉਸ ਤੋਂ ਪਹਿਲਾਂ ਤੁਸੀਂ ਟਹਿਣਾ ਸਾਹਿਬ, ਤਾਂ ਅਸੀਂ 9 ਦਿਨ ਇਕੱਲੇ ਰਹੇ ਜਮਾ, ਕੋਈ ਗਨਮੈਨ, ਇੱਕ ਵੀ ਗਨਮੈਨ ਨਹੀਂ ਸੀ।
ਹੂੰ
ਹਾਲੇ ਜਦੋਂ ਉਹਦੀ ਸ਼ੁਭਦੀਪ ਤੇ ਹਮਲਾ ਹੁੰਦਾ ਉਦੋਂ ਤਾਂ ਸਾਡੇ ਕੋਲ 2 ਆ ਗਏ ਸੀ ਵਾਪਸ, ਉਸ ਤੋਂ ਪਹਿਲਾਂ 9 ਦਿਨ ਇੱਕ ਵੀ ਨਹੀਂ ਸੀ, ਤਾਂ ਸਾਨੂੰ ਕਿਸੇ ਨੇ ਮਾਰਿਆ ਨਹੀਂ, ਕਿਉਂਕਿ ਇੱਕ ਭੇਦ ਬਣਿਆ ਹੋਇਆ ਸੀਗਾ ਵੀ ਇਹਨਾਂ ਕੋਲ ਸਿਕਿਉਰਿਟੀ ਹੈਗੀ ਨਹੀਂ ਹੈਗੀ।
ਹੂੰ
ਅਸੀਂ ਆਪਦੇ ਘਰੇ ਬੈਠੇ ਸੀ, ਰੋਜ਼ਾਨਾ ਖੇਤ ਧੰਦੇ ਸਾਰਾ ਦਿਨ ਉਹ ਟਰੈਕਟਰ ਲਈ ਫਿਰਦਾ ਸੀਗਾ ਗਲੀਆਂ ਦੇ ਵਿੱਚ, ਕਿਸੇ ਨੇ ਮਾਰਿਆ ਨਹੀਂ। ਤੇ ਸਾਨੂੰ ਇਹਨਾਂ ਗੱਲਾਂ ਦਾ ਬਹੁਤ ਜ਼ਿਆਦਾ ਗੁੱਸਾ ਹੈ। ਔਰ ਜਿਹੜੀ ਗੱਲ ਹੁਣ ਮੈਂ ਜਿਹੜੀਆਂ ਪੁਲਿਸ ਦੇ ਰੈਕੋਰਡ ਦੇ ਵਿੱਚ ਗੱਲਾਂ ਰੱਖੀਆਂ ਹੋਈਆਂ ਨੇ, ਜਾਂ ਮੈਂ ਮੇਰੀ ਸਿੱਟ ਨਾਲ ਮੈਂ ਡਿਸਕਸ ਕਰਦਾ ਹਰੇਕ ਮਾਮਲੇ ਦੇ ਉੱਤੇ ਕਲੀਅਰਲੀ, ਮੈਂ ਉਹਨੂੰ ਉਹਨਾਂ ਵਿਅਕਤੀਆਂ ਦੇ ਨਾਮ ਦਿੱਤੇ ਹੋਏ ਨੇ ਵੀ ਤੁਸੀਂ ਆਹ ਬੰਦੇ ਤੋਂ ਪੁੱਛ ਕਰੋ, ਆਹ ਤਾਂ ਤੁਹਾਡੀ 15 ਮਿੰਟ ਵੀ ਨਹੀਂ ਚੱਲਦਾ, ਨਾਲ ਦੀ ਨਾਲ ਸਾਰੀ ਗੱਲ ਦੱਸ ਦੂਗਾ।
ਹੂੰ
ਉਹਨੇ ਕਿਉਂ ਨੂੰ ਫੜਿਆ ਜਾ ਰਿਹਾ? 11 ਮਹੀਨੇ ਹੋ ਗਏ, ਜਿਹੜਾ ਕੰਮ ਪਹਿਲੇ ਮਹੀਨੇ ਹੋਇਆ ਸੀ ਉੱਥੇ ਉਸ ਤੋਂ ਬਾਅਦ ਫਾਈਲਾਂ ਨੇ ਅਸੀਂ ਜੇ ਕਰਾਂਗੇ, ਅਸੀਂ ਉਹ ਕਰਾਂਗੇ, ਨਵੇਂ ਟੈਗ ਪਾ ਲੈਂਦੇ ਆ, ਸਾਡੀਆਂ ਤਸੱਲੀਆਂ ਜਿਹੀਆਂ ਕਰਵਾਈ ਜਾਂਦੇ ਆ, ਕੰਮ ਇੱਕ ਵੀ ਅੱਗੇ ਨਹੀਂ ਵੱਧਦਾ। ਔਰ ਉਸ ਤੋਂ ਨਾਲ ਜਿਹੜਾ ਸਾਡੇ ਜ਼ਖਮਾਂ ਤੇ ਲੂਣ ਭੁੱਕਣ ਵਾਲੀ ਗੱਲ ਹੈ, ਸਾਡਾ ਸ਼ੇਰ ਵਰਗਾ ਪੁੱਤ ਗਿਆ ਔਰ ਉਸ ਤੋਂ ਬਾਅਦ ਲਾਰੈਂਸ ਨੂੰ ਰਿਕਾਰਡ ਕੀਤਾ ਜਾਂਦਾ ਹੈ, ਇੱਕ ਨਹੀਂ ਦੋ ਵਾਰੀ ਕੀਤਾ ਜਾਂਦਾ ਹੈ।
ਹੂੰ ਹੂੰ ਪਰ ਸੂਬੇ ਦੀ ਸਰਕਾਰ ਇਹ ਗੱਲ ਕਹਿੰਦੀ ਕਿ ਅਸੀਂ ਨਹੀਂ ਕੀਤਾ, ਇਹ ਕਿਸੇ ਹੋਰ ਸੂਬੇ 'ਚ ਹੋ ਗਿਆ।
ਕਲੀਅਰ।
ਜੈਪੁਰ ਦੇ ਪੁਲਿਸ ਮੁਖੀ ਨੇ ਕਿਹਾ ਜੀ ਕਿ ਅਸੀਂ ਨਹੀਂ ਕੀਤਾ, ਇਹ ਕਿਤੇ ਹੋਰ ਹੋ ਗਿਆ। ਇਹ ਤਾਂ ਭੰਬਲ ਭੂਸਾ ਜਿਹਾ ਬਣ ਗਿਆ।
ਦੇਖੋ ਜੀ, ਕਈ ਅਫਸਰ ਦੱਸਦੇ ਨੇ ਪਰ ਉਹ ਆਪਣਾ ਨਾਮ ਗੁਪਤ ਰੱਖਣ ਦੀ, ਹਰੇਕ ਬੰਦਾ ਆਪਦੀ ਜੌਬ ਨੂੰ ਪਹਿਲਾਂ ਸਿਕਿਉਰ ਕਰਦਾ। ਇੱਕ ਚੰਡੀਗੜ੍ਹ ਦੇ ਨੇੜੇ ਬਣੀ ਹੈ ਔਰ ਇੱਕ ਜ਼ਿੰਮੇਵਾਰ ਅਧਿਕਾਰੀ ਨੇ ਮੇਰੇ ਨਾਲ ਗੱਲ ਕੀਤੀ ਹੈ, ਪਰ ਉਹ ਆਪਣਾ ਨਾਮ ਨਹੀਂ ਅਗਲਾ ਵਿੱਚ ਸ਼ਾਮਲ ਨਹੀਂ ਹੋਣਾ ਚਾਹੁੰਦਾ ਇਸ ਗੱਲ ਦੇ ਵਿੱਚ।
ਹੂੰ
ਤੇ ਦੂਸਰੀ ਬਠਿੰਡਾ ਜੇਲ੍ਹ ਦੇ ਵਿੱਚ ਬਣੀ ਹੈ। ਔਰ ਤੁਸੀਂ ਕੁੰਵਰ ਵਿਜੇ ਪ੍ਰਤਾਪ ਨੇ ਇਹ ਗੱਲ, ਉਹਨਾਂ ਦਾ ਜਿਹੜਾ ਸਾਬਕਾ IPS ਅਧਿਕਾਰੀ ਹੈ, ਉਹਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਵੀ ਇਹ ਜੇਲ੍ਹ ਦੇ ਵਿੱਚ ਬਣੀ ਹੈ, ਪਰਦਾ ਲਾ ਕੇ ਬਣੀ ਹੈ, ਬਕਾਇਦਾ ਉਹਦੇ ਵਿੱਚ ਵੀਡੀਓ ਦੇ ਵਿੱਚ ਵੀ ਖਿੜਕੀਆਂ ਦਰਵਾਜ਼ੇ ਜੇਲ੍ਹ ਦੇ ਆ ਰਹੇ ਨੇ ਉਹਦੇ ਵਿੱਚ, ਉਹਦੇ ਅੰਦਰ ਬਣੀ ਹੈ।
ਹੂੰ
ਫਿਰ ਵੀ ਸਰਕਾਰ ਇਸ ਚੀਜ਼ ਨੂੰ ਛੁਪਾ ਰਹੀ ਹੈ। ਇੱਕ ਸਾਡੇ ਵਕੀਲ ਸਾਹਿਬ ਨੇ ਮਿੱਤਰ ਸ਼ੁਭਦੀਪ ਨੂੰ ਪਿਆਰ ਕਰਨ ਵਾਲੇ, ਉਹਨਾਂ ਨੇ ਰਿਟ ਪਾਈ ਇਸ ਗੱਲ ਦੀ, ਤਾਂ ਇਹਨਾਂ ਨੇ ਨਾਲ ਦੀ ਨਾਲ ਹੀ ਚਲਾਕੀ ਦੇ ਨਾਲ ਇਹ ਜਾਂਚ ਕਮੇਟੀ ਬਣਾਤੀ ਇੱਕ, ਇਹ ਰਿਪੋਰਟ ਦੇਊਗੀ ਜੀ, ਉਹਦਾ ਟਾਈਮ ਬਾਉਂਡ ਕੋਈ ਕੀਤਾ ਨਹੀਂ ਹੈ ਤੇ ਉਹ ਰਿਪੋਰਟ ਆਉਣੀ ਨਹੀਂ।
ਹੂੰ
ਮਹੀਨੇ ਦਾ ਟਾਈਮ ਲਿਆ ਸੀਗਾ, 2 ਮਹੀਨੇ ਹੋ ਗਏ, ਹੁਣ 3 ਵੀ ਹੋ ਜਾਣਗੇ, ਉਹਦੀ ਰਿਪੋਰਟ ਕਦੇ ਵੀ ਨਹੀਂ ਆਊਗੀ। ਇਹ ਚੀਜ਼ਾਂ ਨਾਲ ਜਿਹੜਾ ਗੈਂਗਸਟਰਵਾਦ ਹੈ ਉਹਨੂੰ ਗਲੋਰੀਫਾਈ ਕਰਨ ਵਾਲੀ ਗੱਲ ਹੈ। ਜਦੋਂ ਇੱਕ Gangster ਅੰਦਰ ਬਹਿ ਕੇ ਇੰਨੀ ਆਸਾਨੀ ਦੇ ਨਾਲ HD video ਬਣਾ ਕੇ ਨੈਸ਼ਨਲ ਚੈਨਲ ਦੇ ਉੱਤੇ ਚਲਾ ਜਾਊਗਾ ਔਰ ਇੰਨਾ ਫੇਮ ਹੋ ਜਾਊਗਾ, ਤਾਂ ਉਹਦੇ ਲਈ ਉਹਨੂੰ ਫਿਰੌਤੀਆਂ ਦੇ ਫੋਨ ਕਰਨੇ, ਨੈਟਵਰਕ ਚਲਾਉਣਾ, ਨਸ਼ੇ ਦਾ ਕਾਰੋਬਾਰ ਚਲਾਉਣਾ ਕਿੱਡੀ ਕੁ ਵੱਡੀ ਗੱਲ ਹੈ।
ਹੂੰ
ਔਰ ਸਾਰੇ Gangster ਬੜੇ ਧੜੱਲੇ ਦੇ ਨਾਲ ਸੁਪਰਡੈਂਟ ਨੂੰ ਇਹ ਗੱਲ ਕਹਿ ਕੇ ਮੇਰਾ ਫੋਨ ਰੱਖ ਇੱਥੇ, ਸ਼ਰੇਆਮ ਫੋਨ ਵਰਤਿਆ ਜਾਂਦਾ। ਔਰ ਉਸ ਤੋਂ ਬਾਅਦ ਇਸੇ ਬਠਿੰਡੇ ਜੇਲ੍ਹ ਦੇ ਵਿੱਚ 8 ਕੈਦੀ ਇੱਕ ਵੀਡੀਓ ਬਣਾ ਲੈਂਦੇ ਆ, ਉਹ ਆਪਣੀਆਂ ਤਕਲੀਫਾਂ ਦੱਸਣ ਦੇ ਮਾਰੇ ਵੀ ਸਾਨੂੰ ਜੇਲ੍ਹ ਦੇ ਵਿੱਚ ਕੁੱਟਿਆ ਜਾਂਦਾ, ਸਾਡੇ ਗਿੱਟੇ ਭੰਨੇ ਜਾਂਦੇ ਆ, ਸਾਡੇ ਨਾਲ ਜੇਲ੍ਹ ਤੱਕ ਸਾਨੂੰ ਨਸ਼ਾ ਮੱਲੋ ਮੱਲੀ ਸਪਲਾਈ ਕੀਤਾ ਜਾਂਦਾ, ਕੁਛ ਵੀ ਹੈ ਨਾ, ਉਹ ਕਰਨ ਬਕਿਆ ਵਾਸਤੇ ਕਹਿੰਦੇ ਉਹਨੂੰ।
ਹੂੰ
ਉਹਨਾਂ ਨੇ ਆਪਣੀ ਨਾ ਧੱਕੇਸ਼ਾਹੀਆਂ ਨੂੰ ਬਿਆਨ ਕਰਨ ਦੇ ਵਾਸਤੇ ਉਹ ਉਸ ਵੀਡੀਓ ਨੂੰ ਬਣਾਇਆ ਜਾਂਦਾ।
ਹੂੰ
ਉਹਨਾਂ ਤੇ ਪਰਚਾ ਕਰ ਵੀ ਦਿੱਤਾ, ਉਹਨਾਂ ਤੇ ਕਿੰਨਾ ਛੇਤੀ ਐਕਸ਼ਨ ਹੋ ਗਿਆ। ਤੇ ਲਾਰੈਂਸ ਵਾਲਾ ਹੁਣ ਤੱਕ ਪੈਂਡਿੰਗ ਕਾਹਤੋਂ ਹੈ? ਨੰਬਰ 2, ਅੱਜ 11 ਮਹੀਨੇ ਹੋ ਚੱਲੇ, ਮਈ 29 ਮਈ ਨੂੰ ਪੂਰਾ ਸਾਲ ਹੋ ਜਾਣਾ।
ਹੂੰ
ਲਾਰੈਂਸ ਦੀ ਇੱਕ ਵੀ ਪੇਸ਼ੀ ਕੋਰਟ ਦੇ ਵਿੱਚ ਨਹੀਂ ਪਾਈ ਹਾਲੇ ਤੱਕ।
ਹੂੰ
ਔਰ ਦਮਦਮਾ ਸਾਹਿਬ ਵਰਗੀ ਇੱਕ ਛੋਟੀ ਜਿਹੀ ਕੇਸ ਦੇ ਵਿੱਚ ਅਦਾਲਤ ਦੇ ਵਿੱਚ ਲਾਰੈਂਸ ਨੂੰ ਪੇਸ਼ ਕੀਤਾ ਜਾ ਸਕਦਾ ਹੈ, ਔਰ ਮੇਰੇ ਪੁੱਤ ਦੇ ਕੇਸ ਬਾਰੇ ਲਾਰੈਂਸ ਦੇ ਕੋਲੇ ਟਾਈਮ ਹੀ ਨਹੀਂ ਪੇਸ਼ੀ ਲਈ।
ਹੂੰ
ਪੇਸ਼ ਕਿਹਨੇ ਕਰਨਾ? ਸਰਕਾਰ ਨੇ ਨਹੀਂ ਕਰਨਾ। ਮੇਰੇ ਕੇਸ ਨੂੰ ਕਿਉਂ ਲਮਕਾਇਆ ਜਾ ਰਿਹਾ ਇਸ ਗੱਲ ਨੂੰ? ਇਹ ਕੀ ਮੇਰਾ ਕੇਸ ਫਾਸਟ ਟਰੈਕ ਕੋਰਟ ਦੇ ਵਿੱਚ ਨਹੀਂ ਲੱਗ ਸਕਦਾ ਵੀ ਸਾਲ 2 ਸਾਲ ਦੇ ਵਿੱਚ ਨਿਪਟਾਰਾ ਹੋ ਜਾਵੇ?
ਹੂੰ ਮਾਤਾ ਜੀ, ਕੱਲ੍ਹ ਨਾ ਇੱਕ Punjab ਦੇ ਸੀਨੀਅਰ ਨੇਤਾ ਦਾ ਬਿਆਨ ਆਇਆ, ਉਹ ਕਹਿੰਦੇ ਵੀ Sidhu Moose Wala ਦੇ ਮਾਪੇ ਤਾਂ ਰਾਜਨੀਤਿਕ ਰੰਗਣ ਦੇ ਵਿੱਚ ਰੰਗੇ ਹੋਣ ਦੀਆਂ ਗੱਲਾਂ ਕਰਦੇ ਆ, ਇਹ ਰਾਜਨੀਤੀ ਦੇ ਰਾਹ ਦੇ ਉੱਤੇ ਤੁਰ ਪਏ ਜਾਪਦੇ ਆ। ਕੀ ਕਹਿਣਾ ਚਾਹੋਗੇ?
ਜੇ ਅਸੀਂ ਉਹਦੇ ਪੁੱਤ ਦੇ ਇਨਸਾਫ ਲਈ ਕਿਸੇ ਕੋਲੇ ਜਾਵਾਂਗੇ, ਅਸੀਂ ਤਾਂ ਸਾਰੇ ਹਰ ਇੱਕ ਕੋਲੇ ਗਏ।
ਹੂੰ
ਅਸੀਂ ਸ਼ੁਭ ਨੂੰ 2 ਦਿਨ ਹੀ ਹੋਏ ਸੀ, ਅਮਿਤ ਸ਼ਾਹ ਕੋਲੇ ਵੀ ਗਏ, ਰਾਹੁਲ ਗਾਂਧੀ ਕੋਲੇ ਵੀ ਗਏ, ਸੀਐਮ ਸਾਹਿਬ ਕੋਲੇ ਵੀ ਗਏ, ਅਸੀਂ ਤਾਂ ਹਰੇਕ ਕੋਲੇ ਗਏ।
ਹੂੰ
ਸਾਨੂੰ ਕਿਤੋਂ ਜਦੋਂ ਕੋਈ ਮਤਲਬ ਕਿਸੇ ਨੇ ਲੜ ਨਹੀਂ ਫੜਾਇਆ ਤਾਂ ਫਿਰ ਸਾਡੇ ਕੋਲ ਤਾਂ ਇੱਕ ਜਨਤਾ ਹੀ ਬਚੀ ਹੈ।
ਹੂੰ
ਅਸੀਂ ਜਨਤਾ ਵੱਲ ਨੂੰ ਹੋ ਲਏ, ਇਹਨੂੰ ਰਾਜਨੀਤੀ ਕਹੀ ਜਾਣ, ਕੁਛ ਕਹੀ ਜਾਣ।
ਹੂੰ ਪਰ ਇੱਕ ਮੈਂ ਹੋਰ ਪਿਛਲੇ ਕੁਝ ਕੁ ਸਮੇਂ ਤੋਂ ਨੋਟ ਕਰ ਰਿਹਾ ਗੱਲ, Sidhu Moose Wala ਦੇ ਨਾਲ ਬਹੁਤ ਸਾਰੇ ਗਵੱਈਆਂ ਨੇ ਗੀਤ ਗਾਏ, ਉਹਨਾਂ ਦੇ ਵਿੱਚੋਂ ਕਈ ਕਾਮਯਾਬ ਵੀ ਹੋਏ, ਪੌੜੀ ਦੇ ਸਿਖਰਲੇ ਡੰਡੇ ਦੇ ਉੱਤੇ ਪਹੁੰਚੇ ਵੀ ਆ, ਪਰ ਪਿਛਲੇ ਕੁਝ ਕੁ ਸਮੇਂ ਦੇ ਵਿੱਚੋਂ ਉਹ ਲੋਕ ਤੁਹਾਡੇ ਨਾਲ ਤੁਰੇ ਨਹੀਂ, ਜਾਂ ਰੁਝੇਵੇਂ ਵੀ ਹੋ ਸਕਦੇ ਆ ਜਾਂ ਕਿਵੇਂ। ਕਦੇ-ਕਦੇ ਮਨ ਦੇ ਵਿੱਚ ਇਸ ਗੱਲ ਦਾ ਹੇਰਵਾ ਆਉਂਦਾ, ਦੁੱਖ ਹੁੰਦਾ ਵੀ ਯਾਰ ਜਦੋਂ ਜਿਉਂਦਾ ਸੀ ਉਦੋਂ ਤਾਂ ਨਾਲ ਨਾਲ ਸੀ ਤੇ ਅੱਜ ਇਹ ਕੰਨੀ ਜਿਹੀ ਕਤਰਾ ਕੇ ਪਤਾ ਨਹੀਂ ਕਿਉਂ।
ਨਹੀਂ ਪਤਾ ਨਹੀਂ ਕਿਉਂ ਨਹੀਂ, ਪਤਾ ਤਾਂ ਹੈ।
ਹੂੰ
ਪਤਾ ਤਾਂ ਇਸ ਕਰਕੇ ਹੈ ਵੀ ਜਿਹੜੀ ਪੰਜਾਬੀ ਇੰਡਸਟਰੀ ਹੈ ਨਾ, ਉਹ ਤੇ ਇੱਕ ਮਾਫੀਆ ਦਾ ਕਬਜ਼ਾ ਹੈ।
ਹੂੰ
ਉਹ ਕਿਉਂ ਨਹੀਂ ਆਉਂਦੇ? ਬੜੇ ਕਲਾਕਾਰ ਇਹੋ ਜਿਹੇ ਨੇ ਜਿਹੜੇ ਵਿਚਾਰੇ ਸਾਡੀ ਮਦਦ ਕਰਨਾ ਚਾਹੁੰਦੇ ਨੇ, ਪਰੰਤੂ ਰੌਲਾ ਫੇਰ ਉੱਥੇ ਹੀ ਆ ਜਾਂਦਾ। ਕੋਈ ਕਹਿੰਦਾ ਯਾਰ ਮੇਰੇ ਬੱਚੇ ਨਿਆਣੇ ਆ। ਹੁਣ ਤੁਸੀਂ ਦੇਖੋ ਆ ਆਪਣਾ ਕਰਨ ਵਾਲੀ ਗੱਲ ਹੀ ਹੈ, ਜਿਹੜੀ ਵੀਡੀਓ ਆਈ ਹੈ ਆਪਣਾ ਅਮਰੀਕਾ ਦੇ ਵਿੱਚੋਂ ਆਈ ਹੈ ਵੀਡੀਓ, ਹਨਾ।
ਬੇਕਰਜ਼ਫੀਲਡ ਵਾਲੀ। ਹਾਂ।
ਉੱਥੇ ਹੁਣ ਤੁਹਾਡਾ ਕੀ ਖਿਆਲ ਆ ਵੀ ਔਜਲਾ ਵਿਚਾਰਾ ਆਪ ਚਲਾ ਗਿਆ? ਉਹ ਡੰਡੇ ਨਾਲ ਉਹਨੂੰ ਲੈ ਕੇ ਗਏ ਨੇ ਉੱਥੇ।
ਹੂੰ
ਉਹਨੂੰ ਕਿਹਾ ਹੁਣ ਚੱਲ ਉੱਥੇ, ਖੁਸ਼ ਹੋ ਕੇ ਨਹੀਂ ਗਿਆ ਹੋਣਾ, ਮੈਨੂੰ ਨਹੀਂ ਲੱਗਦਾ। ਕਲਾਕਾਰਾਂ ਦੀਆਂ ਮਜਬੂਰੀਆਂ ਨੇ ਇਸ ਗੱਲ 'ਚ, ਕਿਉਂਕਿ ਉਹਨਾਂ ਨੂੰ ਚੱਲਣ ਨਹੀਂ ਦਿੱਤਾ ਜਾਂਦਾ। ਸਾਡੇ ਨਾਲ ਇਹੀ ਕੁਛ ਹੋਇਆ ਸੀ, ਹਿੱਕ ਡਾਹ ਕੇ ਅੜੇ ਆ। ਸਾਡੀਆਂ ਕੰਟਰੋਵਰਸੀਆਂ ਜ਼ਿਆਦਾ ਹੁੰਦੀਆਂ ਇਸ ਕਰਕੇ ਸੀ ਕਿਉਂਕਿ ਅਸੀਂ ਕਿਸੇ ਦੀ ਗੱਲ ਸੁਣਦੇ ਨਹੀਂ ਸੀ।
ਹੂੰ
ਬਹੁਤੇ ਗੈਂਗਸਟਰਾਂ ਦੇ ਚੇਲਿਆਂ ਨੇ ਰਿਕਾਰਡਿੰਗ ਕੰਪਨੀਆਂ ਖੋਲ੍ਹ ਰੱਖੀਆਂ ਨੇ। ਕੀ ਕੁਝ ਚੱਲਦਾ ਰਿਹਾ ਪਹਿਲਾਂ? ਲਾਰੈਂਸ ਦੇ ਜਿਹੜੇ ਚੇਲੇ ਬਾਲਕੇ ਨੇ, ਹੁਣ ਜਿਹੜਾ ਤੁਸੀਂ ਕਹਿੰਦੇ ਨੇ ਵੀ ਇਸ ਮੇਰੇ ਪੁੱਤ ਤੇ ਇਲਜ਼ਾਮ ਲੱਗਦਾ ਵੀ ਇਹਨੇ ਮਿੱਡੂ ਖੇੜੇ ਦੇ ਕਤਲ ਦੇ ਵਿੱਚ ਸਿੱਧੂ ਨੇ ਭੂਮਿਕਾ ਨਿਭਾਈ, ਉਹਦਾ ਸ਼ਗਨਪ੍ਰੀਤ ਜਿਹੜਾ ਉਹਦਾ ਆਪਣਾ ਮੈਨੇਜਰ ਹੈ, ਉਹਨੂੰ ਉਹਨੇ ਬਾਹਰ ਕੱਢਤਾ ਹੀ, ਫਲਾਨਾ ਕਰਤਾ, ਉਹਦਾ ਨਾਮ ਲੈਂਦੇ ਆ ਨਾ ਇਸ ਗੱਲ 'ਚ।
ਹੂੰ
ਪਰ ਇਹ ਤਾਂ ਪੁੱਛ ਲਓ ਵੀ ਉਹ ਕੰਮ ਕੀ ਕਰਦਾ ਸੀ, ਉਹਦਾ ਕਿੱਤਾ ਕੀ ਸੀ, ਉਹਦਾ ਕਾਰੋਬਾਰ ਕੀ ਸੀ?
ਹੂੰ
ਕੀ ਇਹ ਗੱਲ ਝੂਠ ਹੈ ਵੀ ਉਹਨੇ ਦੋ ਵੀਡੀਓ ਪਾਈਆਂ? ਜਿਹੜਾ ਅਜੇ ਮਿੱਡੂ ਪਾਲ ਹੈ, ਉਹਦਾ ਬ੍ਰਦਰ ਭਾਈ ਸਾਹਿਬ ਨੇ ਵੱਡੇ ਨੇ, ਉਹਨਾਂ ਨੇ ਦੋ ਵੀਡੀਓ ਪਾਈਆਂ, ਸਾਨੂੰ ਟਾਰਗੇਟ ਕਰਤਾ ਗੈਂਗਸਟਰਾਂ ਦੇ ਅੱਗੇ, ਜਦ ਕਿ ਅਸੀਂ ਘਰੇ ਜਾ ਕੇ ਅਫਸੋਸ ਵੀ ਕਰਕੇ ਆਏ ਸੀ ਔਰ ਅਸੀਂ ਇਹ ਗੱਲ ਦਾ ਭਰੋਸਾ ਦੇ ਕੇ ਆਏ ਸੀ ਵੀ ਅਸੀਂ ਘਰੇ ਬੈਠੇ ਹਾਂ, ਸਾਡੇ ਬਾਰੇ ਤੈਨੂੰ ਭੋਰਾ ਵੀ ਸ਼ੱਕ ਆ, ਸਾਡੀ ਪੁਲਿਸ 'ਚ ਕੰਪਲੇਂਟ ਕਰਨੀ, ਅਸੀਂ ਜਾ ਕੇ ਆਪਦਾ ਜਵਾਬ ਦੇਵਾਂਗੇ।
ਹੂੰ
ਅਸੀਂ ਘਰੇ ਬੈਠੇ, ਅਸੀਂ ਵਿਦੇਸ਼ ਨਹੀਂ ਗਏ।
ਹੂੰ
ਜੇ ਅਸੀਂ ਕਤਲ ਦੇ ਵਿੱਚ ਹਿੱਸਾ ਲੈਣਾ ਹੁੰਦਾ ਜਾਂ ਕੁਝ ਕਰਨਾ ਹੁੰਦਾ ਸੀ, ਸਾਨੂੰ ਕੀ ਲੋੜ ਸੀ ਘਰੇ ਬੈਠਣ ਦੀ? ਅਸੀਂ ਸ਼ਗਨਪ੍ਰੀਤ ਨੂੰ ਤਾਂ ਭਜਾ ਸਕਦੇ ਸੀ, ਆਪ ਭੱਜ ਜਾਂਦੇ।
ਹੂੰ
ਔਰ ਉਹ ਬੰਦੇ ਜਿਹੜਿਆਂ ਨੂੰ Gangster ਇਹ ਗੱਲ ਕਹਿੰਦੇ ਨੇ ਵੀ ਇਹ ਮੇਰਾ ਭਰਾ ਹੈ, ਉਹ ਭਲੇ ਮਾਨਸ ਹੋ ਗਏ। ਅੱਜ ਮੇਰੇ ਪੁੱਤ ਨੂੰ ਮਰੇ ਹੋਏ ਨੂੰ ਵੀ ਜਿਹੜੀ ਸਰਕਾਰ ਹੈ ਕੋਸ਼ਿਸ਼ਾਂ ਕਰ ਰਹੀ ਹੈ ਵੀ ਅਸੀਂ ਇਹਦਾ Gangster ਨਾਲ ਲਿੰਕ ਸਾਬਤ ਕਰ ਦਈਏ। ਮੈਂ ਤਾਂ ਹੁਣ ਵੀ ਕਹਿੰਦਾ, ਜਿਹੜੀ ਮਰਜ਼ੀ ਏਜੰਸੀ ਜਾਂਚ ਕਰ ਲਵੇ, ਸਾਡੇ ਫੋਨ ਟੈਪਿੰਗ ਤੇ ਲਾ ਲਓ, ਮੇਰੇ ਪੁੱਤ ਦਾ ਫੋਨ ਤਾਂ ਪੁਲਿਸ ਦੀ ਕਸਟਡੀ ਦੇ ਵਿੱਚ ਪਿਆ ਹੀ ਹੈ, ਰੈਕੋਰਡ ਸਾਰਾ ਤੁਹਾਡੇ ਕੋਲ ਹੈ, ਕਿਤੇ ਸਾਬਤ ਤਾਂ ਕਰੋ।
ਹੂੰ
ਹੁਣ ਉਸੇ ਲੜਕਿਆਂ ਨੂੰ ਇਹ ਫੋਨ ਕਰਕੇ ਕਹਿ ਰਿਹਾ ਵੀ ਤੂੰ ਇੱਕ ਵਾਰੀ ਨਾਮ ਲੈ ਸਿੱਧੂ ਦਾ ਵੀ ਮੈਨੂੰ ਭੇਜਿਆ ਸੀ ਉੱਥੇ, ਤੇਰੇ ਸਾਰੇ ਕੇਸ ਮਾਫ। ਇਹ ਪੁਲਿਸ ਸਾਬਤ ਕੀ ਕਰਨਾ ਚਾਹੁੰਦੀ ਹੈ? ਆਹ ਗੱਲ ਦੇ ਉੱਤੋਂ ਮੈਨੂੰ ਇਹ ਲੱਗਿਆ ਵੀ ਸਰਕਾਰ ਨਾਲ ਮੈਨੂੰ ਸਿੱਧਾ ਹੋਣਾ ਪੈਣਾ। ਚਲੋ ਮੈਂ ਹੁਣ ਇਹਨੂੰ ਖੁੱਲ੍ਹੀ ਛੁੱਟੀ ਦੇਤੀ ਵੀ ਮੈਂ ਮੇਰੇ ਪੁੱਤ ਦੇ ਕੇਸ ਲਈ ਪੁਲਿਸ ਦੇ ਦਫ਼ਤਰ 'ਚ ਨਹੀਂ ਜਾਂਦਾ, ਭਾਈ ਤੁਸੀਂ ਕਰਨਾ ਕਰ ਲਓ, ਨਹੀਂ ਕਰਨਾ ਨਾ ਕਰੋ, ਜਿਵੇਂ ਤੁਹਾਡੀ ਆਤਮਾ ਕਹਿੰਦੀ ਉਵੇਂ ਕਰ ਲਓ, ਪਰ ਮੈਂ ਆਪਣੇ ਰਸਤੇ ਚੱਲੂੰਗਾ।
ਹੂੰ
ਹੁਣ ਇਹ ਜਿਵੇਂ ਚੀਮਾ ਸਾਹਿਬ ਕਹਿੰਦੇ ਨੇ ਵੀ ਸਿੱਧੂ ਦਾ ਪਿਓ ਰਾਜਨੀਤੀ ਕਰਦਾ, ਤਾਂ ਹੁਣ ਰਾਜਨੀਤਿਕ ਬੰਦੇ ਨਾਲ ਰਾਜਨੀਤੀ ਹੋਊ।
ਹੂੰ
ਹੁਣ ਮੈਂ ਉਹਦੇ ਨਾਲ ਕੋਈ ਗੰਡਾਸਾ ਤਲਵਾਰ ਫੜ ਕੇ ਤਾਂ ਲੜ ਨਹੀਂ ਸਕਦਾ।
ਹੂੰ
ਰਾਜਨੀਤਿਕ ਬੰਦਾ, ਮੈਂ ਵੀ ਤਾਂ ਦੁੱਖ ਦੀ ਨਬਜ ਤੇ ਹੱਥ ਰੱਖੂੰਗਾ ਨਾ।
ਹੂੰ
ਮੈਨੂੰ ਪਤਾ ਹੁਣ ਇਹਨਾਂ ਦਾ ਦਾਅ ਤੇ ਲੱਗਿਆ ਹੋਇਆ, ਪਹਿਲਾਂ ਸੰਗਰੂਰ ਹਾਰਿਆ, ਹੁਣ Jalandhar ਹਾਰਨਗੇ।
ਹੂੰ
ਮੈਂ ਵੀ ਸਹੀ ਮੌਕਾ ਚੁਣਿਆ ਤੇ ਮੈਂ ਵੀ ਮੈਦਾਨ ਦੇ ਵਿੱਚ ਆ ਗਿਆ। ਤੇ ਫਿਰ ਮੈਂ ਉਹਨੂੰ ਰਾਜਨੀਤੀ ਦਾ ਜਵਾਬ ਕਿਉਂ ਨਾ ਦੇਵਾਂ?
ਹੂੰ
ਮੈਂ ਕਿਹੜਾ ਅਛੂਤ ਹਾਂ? ਵੈਸੇ ਵੀ ਤਾਂ ਮੈਂ ਪਿੰਡ ਦਾ ਸਰਪੰਚ ਹਾਂ, Congress ਪਾਰਟੀ ਦਾ ਸਰਪੰਚ ਹਾਂ, ਪਰ ਮੈਂ ਫਿਰ ਵੀ ਕਿਸੇ ਪਾਰਟੀ ਨੂੰ ਹਮਾਇਤ ਨਹੀਂ ਦਿੱਤੀ, ਕਿਸੇ ਪਾਰਟੀ ਦੀ ਸਪੋਰਟ ਨਹੀਂ ਕੀਤੀ, ਮੈਂ ਕਿਸੇ ਲੀਡਰ ਨੂੰ ਮਿਲਿਆ ਨਹੀਂ।
ਜੀ ਜੀ ਹੂੰ
ਮੈਂ ਇੱਕ ਡੇਰੇ ਦੇ ਵਿੱਚ ਰਾਤ ਕੱਟੀ ਆਪਣੀ, ਧਾਰਮਿਕ ਜਗ੍ਹਾ ਤੇ ਰੱਬ ਦਾ ਨਾਂ ਲਿਆ, ਲੰਗਰ ਛਕਿਆ, ਦੱਸਾਂਗੇ ਤੜਕੇ ਮੈਂ ਫਿਰ ਆਪਦਾ ਉਹੀ ਕੰਮ ਲੋਕਾਂ ਨੂੰ ਮਿਲਣਾ ਸ਼ੁਰੂ ਕਰਤਾ।
ਹੂੰ
ਕਿਉਂਕਿ ਇਹ ਕਹਿਣ ਨਾ, ਮੈਂ ਉਹਨੂੰ ਕਿਹਾ ਵੀ ਭਾਵੇਂ ਨੋਟਾਂ ਨੂੰ ਪਾਇਓ, ਮੈਂ ਵਿਰੋਧ ਕਰਨਾ ਇਹਨਾਂ ਦਾ, ਇਹਨਾਂ ਨੂੰ ਅਕਲ ਆ ਜੇ, ਘੱਟੋ ਘੱਟ ਇਹਦੇ 4 ਸਾਲ ਹੋਰ ਬਚ ਗਏ, ਇਹ ਮੰਥਨ ਕਰਨਗੇ ਵੀ ਆਪਾਂ ਕਿਉਂ ਹਾਰੇ, ਘੱਟੋ ਘੱਟ ਅਗਲੇ 4 ਸਾਲ ਤੱਕ ਕੋਈ ਚੱਜ ਦਾ ਕੰਮ ਕਰ ਲੈਣਗੇ।
ਇਹਨਾਂ ਨੂੰ ਸਾਡੀ ਜਵਾਨੀ ਵੱਲ ਧਿਆਨ ਦੇਣਾ ਪੈਣਾ। ਕੁਝ ਲੋਕ ਸਾਡੇ ਜਿਹੜੇ ਆ ਪ੍ਰਵਾਸ ਹੋ ਰਿਹਾ, ਕੁਝ ਸਾਡੇ ਨਸ਼ਿਆਂ 'ਚ ਗਲਤਾਨ ਹੋਈ ਜਾਂਦੇ ਨੇ। ਤੁਸੀਂ ਦੇਖਿਆ ਹੋਊਗਾ ਸਾਡੇ Punjab ਦਾ 12,500 ਪਿੰਡ ਹੈ ਟਹਿਣਾ ਸਾਹਿਬ।
ਸਹੀ।
12,500 ਪਿੰਡ 'ਚ ਅੱਗੇ ਸਾਡਾ ਘੱਟੋ ਘੱਟ 12-13 ਹਜ਼ਾਰ ਬੰਦਾ UPSC ਦੇ ਟੈਸਟ 'ਚ ਬਹਿੰਦਾ ਹੁੰਦਾ, ਹੁਣ 4-5 ਹਜ਼ਾਰ ਤੇ ਆ ਗਈ ਗਿਣਤੀ। ਸਾਡੇ ਜਿਹੜੇ ਬੱਚੇ ਆ ਅਫਸਰ ਬਣਨ ਦਾ ਰਾਹ ਹੀ ਭੁੱਲ ਗਏ। ਸਾਡੇ ਕੋਲੇ ਆਈਲੈਟਸ ਰਹਿ ਗਿਆ ਇਕੱਲਾ, ਤੇ ਜਾਂ ਜਿਹੜਾ ਨਿੱਕਾ ਮੋਟਾ ਕੋਈ ਪਰਚਾ ਹੋ ਗਿਆ, ਚਾਰ ਕੁ ਬੰਦੇ ਨਾਲ ਜਾਣ ਬਾਈ ਮਿਲ ਗਿਆ ਕੋਈ ਨਾ ਕੋਈ। ਮੈਂ ਤੈਨੂੰ ਆਫ the record ਨਾ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ, ਮੇਰਾ ਇੱਕ ਦੋ ਸਕੂਲ ਮੁਖੀਆਂ ਦੇ ਨਾਲ ਵਾਹ ਪੈਂਦਾ। ਉਹਨਾਂ ਨੇ ਇਹ ਗੱਲ ਕਹੀ ਹੈ, ਸਰਦਾਰ ਜੀ, ਪਲੱਸ 2 ਦੇ ਸਕੂਲਾਂ ਦੇ ਵਿੱਚ 70% ਬੱਚਿਆਂ ਦੀ ਜਿਹੜੀ ਸੋਚ ਹੈ ਕ੍ਰਿਮੀਨਲ ਹੋ ਗਈ।
ਹੂੰ
ਔਰ ਜਦੋਂ ਕਿਸੇ ਬੱਚੇ ਦੀ ਕੋਈ ਛੋਟੀ ਗਲਤੀ ਹੁੰਦੀ ਹੈ ਨਾ, ਅਸੀਂ ਪੇਰੈਂਟਸ ਨੂੰ ਬੁਲਾਉਂਦੇ ਹਾਂ ਤਾਂ ਉਹਨਾਂ ਦਾ ਇੱਕ ਬਾਈ ਰੱਖਿਆ ਹੋਇਆ ਹੈ।
ਹੂੰ
ਬਾਈ ਸਕੂਲ ਦੇ ਵਿੱਚ ਆਉਂਦਾ, ਕੋਈ ਮਾਪਾ ਨਹੀਂ ਜਾਂਦਾ।
ਹੂੰ
ਕਿ ਬਹੁਤੇ ਮਾਪਿਆਂ ਨੂੰ ਹਾਲੇ ਤੱਕ ਇਹ ਨਹੀਂ ਪਤਾ ਸਾਡੇ ਬੱਚੇ ਸਟੈਂਡ ਕਿੱਥੇ ਕਰਦੇ ਨੇ। ਔਰ ਉਹ ਜਿਹੜੇ ਬਾਈ ਆ ਉਹ ਆਸਾਨੀ ਨਾਲ ਜਿਹੜੇ ਜੁਵਨਾਈਲ ਹਮਲੇ ਹੁੰਦੇ ਨੇ, ਸਰਹਾਲੀ ਹੋ ਗਿਆ, ਹੋਰ ਹੋ ਗਿਆ, ਹਰੇਕ ਕੋਈ ਵੀ ਘਟਨਾ ਹੁੰਦੀ ਉਹਨਾਂ ਦੇ ਵਿੱਚ ਜੁਵਨਾਈਲ ਦੀ ਭੂਮਿਕਾ ਵੱਧਦੀ ਜਾਂਦੀ ਹੈ, ਕਿਉਂਕਿ ਉਹ ਪਲੱਸ 2 ਲੈਵਲ ਤੋਂ ਜਿਹੜੇ ਬੱਚੇ ਆ ਚੱਕਣ ਲੱਗ ਗਏ, ਉਹਨਾਂ ਤੋਂ ਕੰਮ ਲੈਣ ਲੱਗ ਗਏ।
ਹੂੰ
ਮੈਂ ਤਾਂ SSP ਸਾਹਿਬ ਦੇ ਵੀ ਧਿਆਨ 'ਚ ਇਹ ਗੱਲ ਲਿਆਉਂਗਾ ਵੀ ਇਹਨਾਂ ਦੀ ਸਕੂਲ ਮੁਖੀਆਂ ਦੀ ਮੀਟਿੰਗ ਕਰਕੇ ਤਾਂ ਵੇਖੋ ਇੱਕ ਵਾਰੀ ਨਿੱਜੀ ਤੌਰ ਤੇ ਵੀ ਤੁਹਾਡੇ ਸਕੂਲ ਦੇ ਕੀ ਹਾਲਾਤ ਆ, ਤੁਹਾਡੇ ਸਕੂਲ ਦੇ ਕੀ ਹਾਲਾਤ ਨੇ। ਤੇ ਇਹ ਗੱਲਾਂ ਕਰਦੇ ਸਰਕਾਰ ਕਰਦੇ ਨੇ ਡਿਵੈਲਪਮੈਂਟ ਦੀਆਂ,
ਹੂੰ
ਗਰੰਟੀਆਂ ਸਾਨੂੰ ਕੀ ਦੇ ਦੇਣਗੀਆਂ ਜਦੋਂ ਸਾਡੇ ਬੱਚੇ ਨਾ ਸਾਡੇ ਹੱਥਾਂ ਦੇ ਵਿੱਚ ਨਾ ਰਹੇ। ਛੋਟੇ ਛੋਟਾ ਕ੍ਰਾਈਮ ਇਸ ਲੈਵਲ ਤੱਕ ਵੱਧ ਗਿਆ ਵੀ ਸਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਲੱਗਿਆ। ਮੈਂ ਇਸ ਚੀਜ਼ ਦਾ ਸੇਕ ਮੇਰੇ ਪਰਿਵਾਰ ਨੂੰ ਲੱਗਿਆ, ਮੈਨੂੰ ਤਾਂ ਪਤਾ ਲੱਗਦਾ ਕਿੱਡੀ ਮਾੜੀ ਗੱਲ ਹੈ ਇਹ।
ਹੂੰ
ਤੇ ਸਰਕਾਰ ਦੇ ਇਸ ਵਾਰੀ ਕਦੇ ਮੈਨੂੰ ਬਿਆਨ ਹੀ ਨਹੀਂ ਆਇਆ ਇਸ ਗੱਲ ਦਾ।
ਆਖਰੀ ਸਵਾਲ ਇਹ ਆ ਵੀ ਕੀ 2024 ਦੇ ਮੱਦੇਨਜ਼ਰ, ਜਿਵੇਂ ਕਿ ਕੁਝ ਕੁ ਸਿਆਸੀ ਲੋਕ ਕਹਿ ਰਹੇ ਆ, ਕੋਈ ਤੁਸੀਂ ਰਾਜਨੀਤਿਕ ਕਿਸੇ ਵੀ ਪਾਸੇ ਪੈਰ ਪੱਟਣ ਦੀ ਯੋਜਨਾ ਬਣਾਈ ਆ ਕਿ ਨਹੀਂ? ਕਦੇ ਕੋਈ ਉਮੀਦਵਾਰ ਦੇ ਤੌਰ ਦੇ ਉੱਤੇ ਕਿਸੇ ਰਾਜਨੀਤਿਕ ਪਾਰਟੀ ਦੇ ਵੱਲ ਜਾਣ ਦਾ ਕੋਈ ਮਨ ਦੇ ਵਿੱਚ ਹੈ ਵੀ ਯਾਰ ਜੇਕਰ ਇਉਂ ਇਨਸਾਫ ਨਹੀਂ ਮਿਲਦਾ ਫਿਰ ਉਧਰ ਜਾ ਕੇ ਵੀ ਇਉਂ ਕਰ ਸਕਦੇ ਆ? ਤੁਸੀਂ ਪਿੱਛੇ ਜੇ ਕਿਹਾ ਸੀ।
ਦੇਖੋ ਜੀ, ਮੈਂ ਸਾਡਾ ਨਾ ਇਰਾਦਾ ਹੈ ਨਾ ਕੋਈ ਹਾਲੇ ਤੱਕ ਭਵਿੱਖ ਦਾ ਹੈ।
ਹੂੰ
ਕੱਲ੍ਹ ਨੂੰ ਫਿਊਚਰ ਕਿੱਥੇ ਖੜਾ ਕਰਦੇ ਕੁਝ ਪਤਾ ਨਹੀਂ ਲੱਗਦਾ ਬੰਦੇ ਦਾ, ਕਿਉਂਕਿ ਮੈਂ 28 ਮਈ ਤੋਂ ਪਹਿਲਾਂ ਮੈਂ ਵੀ ਨਹੀਂ ਕਦੇ ਸੋਚਿਆ ਸੀ ਕਦੇ ਮੇਰੇ ਤੇ ਇਸ ਤਰ੍ਹਾਂ ਦੇ ਹਾਲਾਤ ਆਉਣਗੇ, ਹਨਾ।
ਹੂੰ
ਵਕਤ ਹੈ ਬੰਦੇ ਨੂੰ ਕਦੇ ਰਾਜਾਂ ਤੋਂ ਭੀਖ ਮੰਗਾ ਦਿੰਦਾ ਹੈ। ਔਰ ਤੁਹਾਡੇ ਸਾਡੀ ਕਹਾਣੀ ਤੁਹਾਡੇ ਸਾਹਮਣੇ ਆ, ਦੇਖੋ ਨਾ ਕਿੱਥੋਂ ਅਸੀਂ ਅਰਸ਼ਾਂ ਤੋਂ ਆ ਕੇ ਫਰਸ਼ ਤੇ ਡਿੱਗੇ ਆਂਗੇ ਆ ਕੇ।
ਬਿਲਕੁਲ ਸਹੀ।
ਪਰ ਇਹ ਗੱਲ ਵੀ ਮੈਂ ਸਰਪੰਚ ਤਾਂ ਪਿੰਡ ਦਾ ਹੈਗਾ ਹੀ ਆ, ਇਹ ਵੀ ਤਾਂ ਇੱਕ ਛੋਟੇ ਲੈਵਲ ਦੀ ਰਾਜਨੀਤੀ ਹੈ ਵੀ ਜੇ ਸਾਡਾ ਕੋਈ ਵੀ ਇਦਾਂ ਦੀ ਕੋਈ ਪਲਾਨਿੰਗ ਨਹੀਂ ਹੈਗੀ ਇਸ ਤਰ੍ਹਾਂ ਦੀ। ਪਰ ਇਹ ਸਾਨੂੰ ਰਾਜਨੀਤੀ ਤਾਂ ਹੁਣ ਤੁਸੀਂ ਲਾ ਲਓ ਵੀ ਮੈਂ ਅਮਿਤ ਸ਼ਾਹ ਨੂੰ ਮਿਲ ਕੇ ਆਇਆ, ਤੇ ਇਹੀ ਪਾਰਟੀਆਂ ਨੇ ਰੋਜ਼, ਇਹ ਆਮ ਪਾਰਟੀ ਵਾਲੇ ਰੋਜ਼ ਆਫਰਾਂ ਦਿੰਦੇ ਨੇ ਸਾਡੀ ਪਾਰਟੀ ਤੋਂ ਲੜ ਲਓ, ਕਿਉਂਕਿ ਜੇ ਮੈਂ ਇਹਨਾਂ ਦੀ ਗੱਲ ਨਾ ਸੁਣਾ ਤਾਂ ਮੈਂ ਰਾਜਨੀਤੀ ਕਰਨ ਲੱਗ ਗਿਆ।
ਹੂੰ ਹੂੰ
ਰਾਜਨੀਤੀ ਗੁਨਾਹ ਹੈ ਭਾਈ ਕੋਈ?
ਜੇ ਸਾਡੀ ਗੱਲ ਤੁਸੀਂ ਨਹੀਂ ਸੁਣੋਗੇ ਤਾਂ ਤੁਹਾਨੂੰ ਸੁਣਾਉਣ ਵਾਸਤੇ ਅਸੀਂ Jalandhar ਆ ਗਏ, ਹੋ ਸਕਦਾ Jalandhar ਤੋਂ ਕਦਮ ਫਿਰ ਗਾਹਾਂ ਹੋ ਜਾਈਏ।
ਹੂੰ ਸਹੀ,
ਪਰ ਫਿਲਹਾਲ ਜਿਹੜਾ ਮੇਰਾ ਧਿਆਨ ਆਪਦੇ ਪਰਿਵਾਰ ਨੂੰ ਸੰਭਾਲਣ ਦਾ, ਹਾਲੇ ਅਸੀਂ ਬਿਖਰੇ ਪਏ ਹਾਂ, ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਸੀ ਦਿਨ ਚੜ੍ਹਦਾ ਕੀ ਕਰਨਾ, ਸਾਡੀ ਸਵੇਰ ਦੀ ਪਲਾਨਿੰਗ ਦਾ ਨਹੀਂ ਪਤਾ ਹੁੰਦਾ ਮੈਂ ਕਿੱਥੇ ਜਾਣਾ।
ਬਿਲਕੁਲ ਠੀਕ।
ਕਿਉਂਕਿ ਸਾਡੀ ਜ਼ਿੰਦਗੀ 'ਚ ਹਾਲੇ ਘੁੱਪ ਹਨੇਰਾ ਹੈ, ਹਾਲੇ ਫਿਊਚਰ ਜਾਂ ਕੋਈ ਸਾਡੇ ਭਵਿੱਖ ਦੀਆਂ ਪਲਾਨਿੰਗ ਹਾਲੇ ਕੁਛ ਨਹੀਂ ਸਾਡੀ ਜ਼ਿੰਦਗੀ 'ਚ ਆ ਰਿਹਾ। ਹਾਲੇ ਤਾਂ ਅਸੀਂ ਆਪਦਾ ਵੇਲਾ ਟਪਾ ਰਹੇ ਹਾਂ, ਸਰਕਾਰਾਂ ਦੇ ਮੂੰਹ ਵੱਲ ਵੇਖ ਰਹੇ ਹਾਂ। ਹਾਂ, ਕੋਈ ਅੱਗੇ ਮਰਦਾ ਕੀ ਨਹੀਂ ਕਰਦਾ।
ਹੂੰ
ਜੇ ਕੋਈ ਸਾਨੂੰ ਲੱਗਿਆ ਵੀ ਇਸ ਰਸਤੇ ਅਸੀਂ ਕੋਈ ਸਾਡੇ ਪੁੱਤ ਦੇ ਇਨਸਾਫ ਦੀ ਜਿਹੜੀ ਗੱਲ ਹੈ, ਜੜ ਹੈ, ਉਹਨੂੰ ਫੜ ਸਕਦੇ ਹਾਂ, ਤਾਂ ਕੋਈ ਗੁਨਾਹ ਵੀ ਨਹੀਂ ਇਸ ਗੱਲ 'ਚ।
ਹੂੰ ਜਾਂਦੇ ਜਾਂਦੇ 10 ਤਰੀਕ ਦੇ ਮੱਦੇਨਜ਼ਰ ਇੱਕ ਵਾਰ ਫਿਰ ਜੇ ਪੰਜਾਬੀਆਂ ਨੂੰ ਹੋਕਾ ਦੇਣਾ ਹੋਵੇ।
ਪੰਜਾਬੀ ਨੂੰ ਮੈਂ ਅਪੀਲ, ਮੈਂ ਤਾਂ ਦੇਖੋ ਕੱਲ੍ਹ ਦਾ ਲੱਗਿਆ ਕਰਨ, ਔਰ ਮੈਂ ਆਏ ਸੰਡੇ ਨੂੰ ਮੇਰੇ ਕੋਲ ਜੋ ਮਿਲਣ ਵਾਲੇ ਸਾਡੇ ਸਿੱਧੂ ਦੇ ਚਾਹਣ ਵਾਲੇ ਆਉਂਦੇ ਆ, ਉਹਨਾਂ ਨੂੰ ਵੀ ਇਹੀ ਅਪੀਲ ਕਰਦਾ ਵੀ ਇਹ ਜਿਹੜੀ ਪਾਰਟੀਆਂ ਨੇ, ਦੇਖੋ ਇਹ ਬਿਲਕੁਲ ਹੀ ਦੂਜੀ ਸਟੇਟ ਦੇ ਮੁੱਖ ਮੰਤਰੀ ਦੇ ਹਿਸਾਬ ਨਾਲ ਚੱਲਦੀ ਹੈ, ਕਿਉਂਕਿ ਸਾਡੀਆਂ ਦਿੱਲੀ ਵਰਗੀ ਸਟੇਟ ਨਾਲ ਸਾਡਾ ਕੋਈ ਮੇਲ ਨਹੀਂ। ਸਾਡੀਆਂ ਭੂਗੋਲਿਕ, ਸਮਾਜਿਕ, ਆਰਥਿਕ ਦਿੱਲੀ ਤੋਂ ਲਗਭਗ ਸਾਡਾ ਵੱਖਰੇਵਾਂ ਹੈ।
ਹੂੰ
ਇਹ ਸਰਹੱਦੀ ਸੂਬਾ ਹੈ, ਇਹਦੀਆਂ ਲੋੜਾਂ ਵੱਖਰੀਆਂ ਨੇ ਅਤੇ ਇਹਦੇ ਇਨਕਮ ਸੋਰਸ ਵੱਖਰੇ ਨੇ, ਇਹਦਾ ਵਾਤਾਵਰਨ ਪੋਲੂਟਡ ਹੈ, ਇਹਦਾ ਪਾਣੀ ਡੂੰਘਾ ਹੈ। ਸਾਡਾ ਉਹਨਾਂ ਨਾਲ ਮਿਲਾ ਕੇ ਨਹੀਂ, ਸਾਨੂੰ ਇੱਕ ਜਿਹੜਾ Punjab ਨੂੰ ਸਮਰਪਿਤ ਬੰਦਾ ਕੋਈ ਹੋਵੇ, ਉਹ ਵਧੀਆ ਤਰੀਕੇ ਨਾਲ ਚਲਾ ਸਕਦਾ ਇਹਨੂੰ, ਇਹਨਾਂ ਦੇ ਵੱਸ ਦੀ ਗੱਲ ਹੈ।
ਠੀਕ ਹੈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਤੁਸੀਂ ਆਪਣੇ ਰੁਝੇਵੇਂ ਦੇ ਵਿੱਚੋਂ ਸਮਾਂ ਕੱਢ ਕੇ Ajit WebTV 'ਚ ਪਹੁੰਚੇ ਹੋ। ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ, ਤੁਹਾਨੂੰ ਛੇਤੀ ਇਨਸਾਫ ਮਿਲੇ। ਜੋ ਕੁਝ ਵੀ ਤੁਹਾਡੇ ਮਨ ਦੇ ਵਿੱਚ ਪੁੰਗਰਦਾ, ਜੋ ਕੁਝ ਚੱਲਦਾ, ਉਹਨੂੰ ਪੰਜਾਬੀ ਮਹਿਸੂਸ ਕਰਦੇ ਆ। ਕਿਸੇ ਵੀ ਘਰ ਦੇ ਵਿੱਚ ਇਵੇਂ ਵਾਪਰਿਆ ਹੋਵੇ, ਉਹਨਾਂ ਨੂੰ ਪੀੜ ਆਖਰੀ ਸਾਹ ਤੱਕ ਹੁੰਦੀ ਆ। ਤੁਹਾਨੂੰ ਪ੍ਰਮਾਤਮਾ ਭਾਣਾ ਮੰਨਣ ਦਾ ਬਲ ਬਖਸ਼ੇ। ਬਹੁਤ ਬਹੁਤ ਮਿਹਰਬਾਨੀ।
Thank you, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਸੋ ਦੋਸਤੋ, ਇਹ ਸਨ Sidhu Moosewala ਦੇ ਮਾਪੇ ਸਰਦਾਰ ਬਲਕੌਰ ਸਿੰਘ ਤੇ ਮਾਤਾ Charan Kaur, ਜਿਨ੍ਹਾਂ ਨੇ ਆਪਣੇ ਵਲਵਲੇ ਸਾਂਝੇ ਕੀਤੇ ਆ, ਮਨ ਦੇ ਜਜ਼ਬਾਤ ਸਾਂਝੇ ਕੀਤੇ ਆ। ਤੇ ਮੇਰਾ ਖਿਆਲ ਆ ਵੀ ਅਸੀਂ ਪੰਜਾਬੀ ਆ ਜਿਹੜੇ ਉਹ ਜਜ਼ਬਾਤ ਦੀ ਕਦਰ ਕਰਦੇ ਆ। ਜਜ਼ਬਾਤੀ ਅਸੀਂ ਖੁਦ ਲੋਕ ਹਾਂ, ਅਸੀਂ ਸੰਵੇਦਨਸ਼ੀਲ ਲੋਕ ਹਾਂ। ਲੱਗਦਾ ਕਿ ਤੁਹਾਨੂੰ ਇਸ ਮੁਲਾਕਾਤ ਵਿਚਲੀਆਂ ਗੱਲਾਂ ਕੁਝ ਕੁ ਕਾਤਰਾਂ ਹੀ ਸਮਝ ਵੀ ਆਈਆਂ ਹੋਣੀਆਂ, ਕਹਿਣਾ ਕੀ ਚਾਹੁੰਦੇ ਆ। ਬਹੁਤ ਬਹੁਤ ਧੰਨਵਾਦ, ਇੱਕ ਵਾਰ ਦਿਓ ਆਗਿਆ, ਬਹੁਤ ਸ਼ੁਕਰੀਆ।